ਉਹ ਕਾਹਦਾ ਫੈਸਲਾ ਹੁੰਦਾ ਇਹਨਾਂ ਦਾ, ਮੈਂ ਤਾਂ ਪਹਿਲਾਂ ਹੀ ਜਾਣਦਾ ਸੀ ਹੈਂ ਵੀ ਇਹਨਾਂ ਨੇ ਤਾਂ ਬਸ ਇਕੱਲਾ ਰੌਲਾ ਪਾਉਣਾਗਾ।
ਹਾਂ ਹਾਂ ਹਾਂ।
ਨੀਟੇ ਨੂੰ ਦੇਖ ਲੈ, ਮੂਹਰੇ ਚੜ ਗਿਆ ਤੇ ਮੁੜ ਕੇ ਬੋਲਿਆ ਨਹੀਂ ਫਿਰ ਬਾ ਕੁਛ ਵੀ ਤੇਰੀ ਗਾਂ ਗਵਾਚੀ ਹੈ, ਤੂੰ ਤਾਂ ਕੁਛ ਬੋਲ ਫੇਰ ਹੀ ਅਸੀਂ ਬੋਲਾਂਗੇ ਪਤੰਦਰਾ।
ਹੋਰ ਤੇ ਹੋਰ ਜਵਾਕ ਦੁੱਧ ਪੀਣ ਤੋਂ ਬੈਠੇ ਹੈ।
ਹਾਂ ਹੋਰ ਯਾਰ, ਪਾਣੀ ਨਹੀਂ ਪੁੱਛਿਆ, ਤੁਹਾਨੂੰ ਨਹੀਂ ਪੁੱਛਿਆ, ਦੋ ਘੰਟੇ ਬਹਾਈ ਰੱਖਿਆ।
ਇਹਨਾਂ ਦਾ ਰੌਲਾ ਰੱਪਾ ਹੀ ਚੱਲਦਾ ਰਹਿੰਦਾ ਹੈ।
ਉਹੀ ਤਾਂ ਗੱਲ ਹੈ ਵੀ ਕੋਈ ਗੱਲ ਬਣਦੀ ਹੈ।
ਐਨੇ ਕੁ ਆਲੂ ਬਹੁਤ ਨੇ ਬੇਬੇ?
ਹਾਂ, ਬਹੁਤ ਆ ਗਏ, ਚਾਰ ਤਾਂ ਜਣੇ ਆਪਾਂ, ਸੁੱਕੀ ਜਿਹੀ ਬਣਾ ਲਾਂਗੇ।
ਕਿਉਂ, ਵਿੱਚ ਪਕੌੜੇ ਪਾ ਲਿਓ, ਸੁੱਕੀ ਕੇ ਬਣਾ ਲਓਗੇ, ਤਰੀ ਵਾਲੇ ਬਣਾ ਲਿਓ।
ਪਕੌੜੇ ਵੀ ਪਏ ਆ ਬੇਬੇ।
ਹਾਂ, ਪਕੌੜੇ ਵੀ ਪਏ, ਉਹ ਪਾ ਲਾਂਗੇ ਭੈਣੇ।
ਹੋਰ ਨਾਲੇ ਆਥਣੇ ਕਿੱਥੇ ਸੁੱਕੀ ਖਾਧੀ ਜਾਂਦੀ ਹੈ ਸਬਜ਼ੀ।
ਹਾਂ, ਇਹ ਤਾਂ ਗੱਲ ਹੈਗੀ ਹੈਗੀ, ਤਰੀ ਜਿਹੀ ਵਾਲੀ ਵਧੀਆ ਲੱਗਦੀ ਹੈ।
ਹਾਂ।
ਚੱਲ ਕੋਈ ਨੀ, ਫਿਰ ਇੰਨੇ ਕੁ ਚੀਰ ਦਿੰਦੀ ਆ ਮੈਂ ਕੇਰਾਂ।
ਹਾਂ, ਬਸ ਇੰਨੇ ਕੁ ਚੀਰ ਦੇ ਕੇਰਾਂ।
ਹਾਂ, ਜੇ ਕੋਈ ਤੈਨੂੰ ਘੱਟ ਲੱਗੇ ਤਾਂ ਫਿਰ ਦੋ ਹੋਰ ਚੀਰ ਲਾਂਗੇ।
ਹਾਂ।
ਇਹ ਬਥੇਰੇ ਆ, ਪਕੌੜੇ ਪਾ ਕੇ ਵਾਧੂ ਬਣ ਜਾਣਗੇ।
ਗਰਮੀ ਹੈਗੀ, ਕਿਹੜਾ ਇੰਨੀ ਰੋਟੀ
ਹੁਣ ਪਾਣੀ ਪੀ ਕੇ ਫੇਰ ਜਾਈ ਤੂੰ।
ਲੈ ਆ
ਖਾਧੀ ਜਾਂਦੀ ਹੈ।
ਆ ਗਿਆ।
ਗਏ ਕਿੱਕਰ ਸਿਉਂ ਹੋਰੀ।
ਹਾਂ, ਆ ਗਏ।
ਆ ਜਾ ਵੀ ਹੁਣ ਚਾਹ ਪਾਣੀ ਪੀ ਕੇ ਨਾ, ਚਾਹ ਪਾਣੀ ਪੀ ਕੇ ਫਿਰ
ਲੈ ਉਹ ਆ ਗਏ ਕਿੱਕਰ ਸਿਉਂ ਹੋਰੀ।
ਹਾਂ।
ਜਾ।
ਹਾਂ।
ਕਿਦੋਂ ਦਾ ਝੁਕੀ ਜਾਂਦੇ।
ਹੋਰ ਗਰਮੀ ਤਾਂ ਪੁੱਛਣਾ,
ਗਰਮੀ ਬਾਹਲੀ ਆ ਭਾਈ, ਹਨਾ?
ਬਹੁਤ ਗਰਮੀ ਹੈ ਬੇਬੇ।
ਹੋਰ।
ਗਰਮੀ ਤਾਂ ਕਰਤਾਰੇ ਦੇ ਮੁੰਡੇ ਤੇ ਨਿਕਲ ਜਾਣੀ ਸੀ ਇਸ ਵਾਰੀ।
ਹਾਂ, ਨਿਕਲ ਨਹੀਂ ਗਰਮੀ ਕਰਕੇ।
ਹਾਂ, ਫਿਰ ਕਿਵੇਂ ਨਿਬੜਿਆ?
ਨਿਬੜਨਾ ਕਿਵੇਂ ਆ ਬਸ ਹੁਣ ਨਾ ਤਾਂ ਉਹ ਮੰਨਦਾ। ਅੱਛਾ ਉੱਥੇ ਤਾਂ ਪਹਿਲਾਂ ਤਾਂ ਕਹੀ ਗਿਆ ਬਰਬਾ, ਕਹਿੰਦਾ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ।
ਹਾਂ।
ਉੱਥੇ ਚੁੱਪ ਕਰਕੇ ਖੜ ਗਿਆ, ਕਹਿੰਦਾ ਬਾਈ ਜਿਵੇਂ ਤੁਸੀਂ ਕਰ ਦੋਗੇ ਠੀਕ ਹੈ। ਫਿਰ ਹੁਣ ਮੈਨੂੰ ਐਂ ਨਹੀਂ ਸਮਝ ਲੱਗਦੀ ਸੀਗੀ ਵੀ ਭਾਈ ਨਾ ਤਾਂ ਬਰਬੇ ਦੇ ਅਸੀਂ ਹੱਕ ਦੀ ਗੱਲ ਕਰ ਸਕਦੇ ਸੀ ਤੇ ਨਾ ਅਸੀਂ ਨੀਟੇ ਦੇ ਹੱਕ ਦੀ ਗੱਲ ਕਰ ਸਕਦੇ ਸੀ।
ਹਾਂ, ਇਹ ਤਾਂ ਠੀਕ ਹੈ।
ਚੱਲ ਭਾਈ, ਲੜਾਈ ਲੜੂਈ ਤਾਂ ਨਹੀਂ ਕੀਤੀ ਉੱਥੇ?
ਹੈਂ, ਲੜਾਈ ਤਾਂ ਹੋ ਜਾਂਦੀ ਜੇ 2 ਮਿੰਟ ਹੋਰ ਉਹ ਕਰੇ ਰਹਿੰਦੇ।
ਨਾ, ਕਾਹਨੂੰ ਕਿਸੇ ਨਾਲ ਲੜਨਾ ਭਾਈ।
ਹਾਂ
ਇਹੋ ਜਿਹਾ ਕੁਛ ਨਹੀਂ ਹੁੰਦਾ ਭਾਈ ਇਹ ਜਿਹੇ ਕੰਮਾਂ 'ਚ,
ਹਾਂ।
ਹੁਣ ਉਹ ਗੱਲ ਇੱਕ ਥਾਂ ਤੇ ਦੇਖਿਆ ਜਾਵੇ ਤਾਂ ਨੀਟਾ ਵੀ ਸਹੀ ਸੀ।
ਜਦੋਂ ਛੇੜੇ ਛੇੜਦੇ ਆ ਪੁੱਠੇ।
ਜਦੋਂ ਨੀਟੇ ਨੇ ਕਿਹਾ, ਕਹਿੰਦਾ ਤੂੰ ਕਿਹੜਾ ਮੈਨੂੰ ਚੋਰੀ ਕਰਦੇ ਨੂੰ ਦੇਖਿਆ, ਮੇਰਾ ਨਾਂ ਲਿਆ ਕਿਉਂ?
ਬਾਈ ਤਾਂ ਹੋ ਗਿਆ ਸੀ ਗਰਮ,
ਹਾਂ
ਹਾਂ
ਉਹਦਾ ਸੱਥ ਜਿਹੜੇ ਬੈਠੇ ਸੀ ਨਾ, ਉਹ ਕਹਿੰਦਾ ਚੱਲ ਬਾਈ
ਉਹ ਕਹਿੰਦਾ ਸੁਣਾ ਇਹਨਾਂ।
ਮੈਂ ਤਾਂ ਮਾਰਦਾ ਸੀ ਆਪਣਾ।
ਹਾਂ ਹਾਂ।
ਬਾਈ ਨੇ ਤਾਂ ਜਰਦ ਨਹੀਂ ਅਸੀਂ ਉਹਦੇ।
ਹਾਂ
ਉਹ ਵੀ ਚੋਰ ਵੀ ਉਹ ਹੁੰਦਾ ਜਿਹੜਾ ਪਾੜ ਚ ਫੜਿਆ ਜਾਵੇ।
ਨਾ ਨਾ।
ਮੇਰੀ ਗੱਲ ਸੁਣੋ, ਹੁਣ ਭਾਵੇਂ ਲੱਖ ਚੋਰੀ ਕਰ ਲਈ, ਹੁਣ ਫਾਇਦਾ ਕੀ?
ਹਾਂ।
ਅੱਛਾ 3 ਦਿਨ ਹੋ ਗਏ ਗਾਂ ਚੋਰੀ ਹੋਈ ਨੂੰ,
ਲੈ।
ਲੈ ਦੇਖ ਲਓ।
3 ਦਿਨ ਹੋ ਗਏ ਵੀ ਤੂੰ ਉਸੇ ਦਿਨ ਹੀ ਜਿੱਦੇ ਤੇਰੀ ਗਾਂ ਚੋਰੀ ਹੋਈ ਹੈ ਉਸੇ ਦਿਨ ਹੀ ਤੂੰ ਰੌਲਾ ਪਾ ਕੇ
ਹੂੰ।
ਹਾਂ।
ਵੀ ਚੱਲ ਮਾੜਾ ਮੋਟਾ ਸੂਹ ਤਾਂ ਪਤਾ ਲੱਗੇ।
ਹਾਂ ਹਾਂ ਹਾਂ।
ਇਹਨੇ 3 ਦਿਨਾਂ 'ਚ ਤਾਂ ਕਿੱਥੇ ਦੀ ਕਿਤੇ ਉਹ ਟਪਾ ਦਿੰਦਾ ਅਗਲਾ।
ਉਹੀ ਤਾਂ ਹੈਗਾ ਗਾ, ਜਰੀ ਤਾਂ ਸੂਈ ਨਹੀਂ ਜਾਂਦੀ ਗੀ।
ਨਾਲੇ ਫਿਰ ਉਹ ਤਾਂ ਸ਼ੱਕ ਕਰਦੇ ਆ, ਪੱਕਾ ਪਤਾ ਤਾਂ ਨਹੀਂ ਵੀ ਉਸੇ ਨੇ ਗਾਂ ਚੋਰੀ ਕਰੀ ਆ।
ਹਾਂ ਹਾਂ।
ਸ਼ੱਕ ਦੀ ਗੱਲ ਐ ਸੀ ਨਾ, ਇਹ ਕਹਿੰਦੇ ਕਿ ਆਪਣਾ ਆ ਕਿ ਨੀਟੇ ਨੇ ਉਦੋਂ ਬੱਕਰੀ ਦਾ ਰੌਲਾ ਪਾਇਆ ਸੀ ਨਾ, ਕਹਿੰਦਾ ਤਾਂ ਬੱਕਰੀ ਚੱਕੀ ਸੀ, ਹੁਣ ਗਾਂ ਵੀ ਇਹਨੇ ਚੱਕੀ ਆ।
ਆਹੋ, ਬੱਕਰੀ।
ਲੈ।
ਹੂੰ
ਉਹ ਬਸ ਜਦੋਂ ਹਾਂ ਇੱਕ ਚੋਰੀ ਕਰ ਲਈ, ਦੂਜੀਆਂ ਉਸੇ ਸਿਰ ਹੀ ਲੱਗ ਜਾਂਦੀਆਂ
ਬਸ ਜਦੋਂ ਇੱਕ ਵਾਰਾਂ। ਹਾਂ।
ਉਹ ਸਿਰ ਹੀ ਲੱਗ ਜਾਂਦਾ ਹੁੰਦਾ ਗਾ।
ਹੁੰਦੀਆਂ। ਉਹੀ ਤਾਂ ਗੱਲ ਹੈਗੀ।
ਡੰਗਰ ਚੋਰ ਹੈ। ਹੈ।
ਹੁਣ ਲੈ ਦੇ ਕੇ ਕੀ ਨਿਬੜਿਆ ਭਾਈ?
ਨਿਬੜਿਆ ਹੁਣ ਆਏ ਆ, ਉਹ ਕਹਿੰਦੇ ਵੀ ਅਸੀਂ ਨਾਲ ਲੱਗ ਕੇ ਭੁਲਵਾ ਦਿੰਨੇ ਆ, ਠੀਕ ਹੈ ਨਾ, ਵੀ ਤੁਸੀਂ ਥਾਣੇ ਦਰਬਾਰੀ ਨਾ ਜਾਓ।
ਹੂੰ।
ਸਰਪੰਚ ਸਾਹਿਬ ਕਹਿੰਦਾ ਵੀ ਨਾਲ ਲੱਗ ਕੇ ਭਰਵਾ ਉਹ ਕਰ ਦਿਓ।
ਹਾਂ ਹਾਂ
ਨਹੀਂ ਭਾਈ ਕਹਿੰਦਾ ਵੀ ਐਂ ਕਰਕੇ ਵੀ ਆਪਾਂ ਸਾਰੇ ਜਣੇ ਰਲ ਮਿਲ ਕੇ ਇੱਕ ਜਿਹੇ ਜਿਹੀ ਕਿਤੇ ਉਹ ਹੋਵੇ, ਇਹਨੂੰ ਗਾਂ ਲੈ ਦਿੰਨੇ ਆ ਭਾਈ, ਸਾਰੇ ਪਿੰਡ ਬਾਸ਼ ਇਕੱਠੀ ਕਰ ਦਿੰਦੇ ਆ, ਚੱਲ
ਹਾਂ, ਚੱਲ ਕੋਈ ਨਾ, ਵਿਚਾਰੇ ਦਾ ਭਲਾ
ਹਾਂ।
ਵੀ ਇਹ ਤਾਂ ਗਰੀਬ ਹੈ।
ਹੋ ਜੂ। ਹਾਂ।
ਹਾਂ
ਅੱਛਾ ਇੱਕ ਗੱਲ ਤਾਂ ਹੈ ਵੀ ਬੋਲਿਆ ਤਾਂ ਬਾਬਾ ਵੀ ਕੁਛ ਨਹੀਂ।
ਹਾਂ, ਬੋਲਿਆ ਨਹੀਂ, ਬੋਲਿਆ ਨਹੀਂ ਉਹ।
ਹਾਂ, ਉਹ ਫਾਲਤੂ ਨਹੀਂ ਬੋਲਿਆ ਉਹ ਵੀ, ਬਸ ਸਾਨੂੰ ਗੁੱਸਾ ਤਾਂ ਆਇਆ ਵੀ ਜਦੋਂ ਤੇਰੇ ਸਾਹਮਣੇ ਖੜਾ ਤੂੰ ਗਲ 'ਚ ਹੱਥ ਪਾ ਲਾ ਪਾਇਆ ਤੂੰ ਕਰ, ਮੁੜ ਕੇ ਮੈਂ ਖੜਾ ਮੈਂ ਕਿਹਾ ਉੱਥੇ।
ਹੂੰ ਹੂੰ। ਹਾਂ
ਹਾਂ, ਜਦੋਂ ਭਾਈ ਕੋਈ ਮਾਲਕ ਗੱਲ ਕਰੂਗਾ ਫੇਰ ਹੀ ਪਿਛਲਾ ਬੋਲਦਾ ਹੁੰਦਾ ਹੈ।
ਹਾਂ,
ਹਾਂ, ਵੀ ਇਹਨਾਂ ਤਾਂ ਫੇਰ ਹੀ ਹੱਕ ਬਣਦਾ ਸੀ ਜੋ ਬੋਲਦੇ।
ਹੈਂ। ਹੂੰ।
ਹੁਣ ਐਵੇਂ ਤੇ ਇਹ ਵੀ ਚਿੰਬੜ ਨਹੀਂ ਸੀ ਸਕਦੇ ਉਹਨਾਂ ਨੂੰ।
ਸਰਪੰਚ ਸਾਹਿਬ ਕਹਿੰਦੇ ਕੋਈ ਗੱਲ ਨਹੀਂ ਬਾਈ, ਫਿਰ ਆਪਾਂ ਕਹਿੰਦਾ 2 ਦਿਨ ਦੇਖਦੇ ਹਾਂ ਹਲੇ, ਤੇ ਵਾਰਨਿੰਗ ਤਾਂ ਦੇਤੀ ਪੂਰੀ ਉਹਨੂੰ ਨੀਟੇ ਨੂੰ ਵੀ ਕਹਿਤਾ ਉਹਨਾਂ
ਅੱਛਾ।
ਅੱਛਾ।
ਨੇ। ਹਾਂ, ਪੂਰੀ ਗੱਲ ਕਹਿਤਾ ਉਹਨਾਂ ਨੇ, ਕਹਿੰਦਾ ਵੀ ਮੇਰੀ ਗੱਲ ਸੁਣ, ਗਾਂ ਕਹਿੰਦਾ ਤੇਰੇ ਕੋਲੇ ਆ, ਤੇਥੋਂ ਹੀ ਕੱਢਣੀ ਹੈ ਗਾਂ ਅਸੀਂ, ਤੇ ਜਿੱਥੋਂ ਮਰਜ਼ੀ ਲਿਆ ਗਾਂ ਲਿਆ ਕੇ ਦੇ ਇਹਨਾਂ ਦੀ,
ਹਾਂ, ਠੀਕ ਹੈ ਫਿਰ।
ਹੂੰ।
ਠੀਕ ਹੈ ਨਾ। ਕੇਰਾ ਤਾਂ ਉੱਠ ਕੇ ਵਗ ਗਏ ਉੱਥੋਂ।
ਅੱਛਾ।
ਹਾਂ, ਹੁਣ ਦੇਖੋ ਹੁਣ ਕੀ ਬਣਦਾ ਕੀ ਨਾ ਸੀ।
ਚੱਲ ਭਾਈ, ਜੇ ਉਹ ਮੰਨ ਗਿਆ ਤਾਂ ਠੀਕ ਹੈ, ਨਹੀਂ ਜਿਵੇਂ ਤੁਸੀਂ ਕਹਿੰਦੇ ਪੈਸੇ ਇਕੱਠੇ ਕਰਕੇ ਅਗਲੇ ਨੂੰ ਗਾਂ ਲੈ ਕੇ ਦੇ ਦਿਓ।
ਅੱਛਾ ਜੈਲਾ ਉਹੀ ਮੂੰਹ ਮੋਟਾ ਕਰੀ ਫਿਰੇ ਕਿ ਮੇਰੇ ਨਾਲ ਉੱਥੇ ਮੈਂ
ਹਾਂ ਦੋ।
ਕਿਉਂ
3 ਵਾਰੀ ਬੁਲਾਇਆ ਜਰਨੈਲ, ਮੇਰੇ ਨਾਲ ਬੋਲੇ ਹੀ ਨਹੀਂ। ਹੈਂ ਵੀ ਤੂੰ ਵੀ ਤੇਰਾ ਮੇਰੇ ਨਾਲ ਕੀ ਆ ਉਹਦੇ ਵਾਲੀ ਗੱਲ ਤੋਂ ਆ ਕਿ ਅਸੀਂ ਬਈ ਕਿ ਜੇ ਤੇਰੇ ਨਾਲ ਰਹਾਂਗੇ ਤਾਂ ਸਾਨੂੰ ਪੁਲਿਸ ਫੜ ਕੇ ਲੈ ਜੂਗੀ, ਵੀ ਉਹ ਵਾਲੀ ਗੱਲ ਤੋਂ ਹਜੇ ਤੱਕ ਵੱਟ ਖਾਈ ਬੈਠਾ ਹੈਗਾ ਉਹ ਤਾਂ।
ਅੱਛਾ। ਹਾਂ, ਖਾਈ ਰੱਖਣ ਦੇ ਬੱਟ, ਤੇਰਾ ਕੀ ਲੈਂਦੇ ਹੈਗੇ, ਤੁਰੇ
ਹੈ ਕਮਲਾ?
ਕਿੱਕਰ ਸਿਆ ਪੁੱਤ, ਮੇਰੀ ਗੱਲ ਸੁਣ, ਖਾਣ ਵੇਲੇ ਤਾਂ ਸਾਰੇ ਇਕੱਠੇ ਹੋ ਜਾਂਦੇ ਆ, ਜਦੋਂ ਕੋਈ ਮਾੜੀ ਜਿਹੀ ਅਗਲੇ ਤੇ ਦੁੱਖ ਤਕਲੀਫ ਹੋ ਜਾਂਦੀ ਉਦੋਂ ਸਭ ਭੱਜ ਜਾਂਦੇ ਆ, ਕੋਈ ਨਹੀਂ ਸਾਥ ਦਿੰਦਾ ਕਿਸੇ ਦਾ।
ਫਿਰਨ ਝਰਮਟ ਹੋ ਜਾਂਦੇ ਆ, ਭੱਜ ਜਾਂਦੇ ਆ।
ਇਹ ਤਾਂ ਹੈਗਾ ਹੀ ਆ।
ਆਏਂ ਤਾਂ ਇਹਨੂੰ ਸਮਝਾਉਂਦੇ ਰਹਿੰਦੇ ਸਾਰਾ ਦਿਨ।
ਉਹ ਮੈਂ ਤਾਂ ਕਹਿੰਦਾ ਜੀ ਸਮਝਾਉਣ ਵਾਲੀ ਗੱਲ ਨਹੀਂ ਬੇਬੇ, ਹੁਣ ਮੇਰੀ ਗੱਲ ਸੁਣ, ਹੁਣ ਸਾਰੇ ਜਣੇ ਅਸੀਂ ਇਕੱਠੇ ਤਾਂ ਰਹਿੰਦੇ ਆ, ਹੈਂ ਜਰਨੈਲ ਨੂੰ ਉਹਨਾਂ ਨਾਲੋਂ ਜ਼ਿਆਦਾ ਆਪਾਂ ਚਾਹੁੰਦੇ ਆ, ਆਪਣੇ ਨਾਲ ਜ਼ਿਆਦਾ ਜਾਣ ਪਛਾਣ ਹੈ।
ਇਹ ਜਰਨੈਲ ਸੀਗਾ, ਹਾਂ।
ਮੇਰਾ ਵਿਆਹ ਵੇਲੇ ਵਿਚੋਲਾ ਜਰਨੈਲ ਸੀ, ਫਿਰ ਮੈਂ ਤਾਂ ਉਹਦੇ ਨਾਲ ਉਹੋ ਜਿਹੀ ਰੱਖ ਦਾਂਗਾ।
ਆਪਾਂ ਤਾਂ ਹੁਣ ਇੰਨਾ ਕਰਦੇ ਆ ਉਹਦਾ।
ਭਾਈ ਮੇਰੀ ਗੱਲ ਸੁਣ ਕਿੱਕਰ ਸਿਆ, ਮੈਨੂੰ ਬਾਹਲਾ ਪਤਾ ਹੈ ਜਰਨੈਲ ਦਾ, ਸੋਨੂੰ ਹਜੇ ਘੱਟ ਪਤਾ ਹੈ। ਹਾਂ।
ਉਹ ਮਾਂ ਮਾਂ ਕੀ ਗੱਲ ਕਰਦੀ ਜਰਨੈਲ ਦਾ, ਹੁਣ ਕੀ ਉਹਨਾਂ ਨੂੰ ਕੱਗੇ।
ਚੱਲ ਕੋਈ ਨੀ, ਜਿਹੋ ਜਿਹਾ ਉਹਦਾ ਸੁਭਾਅ ਭਾਈ ਉਹੋ ਜਿਹਾ ਉਹਨੇ ਵਰਤ ਲਿਆ।
ਹਾਂ,
ਮੈਂ ਤਾਂ ਦੇਖਿਆ ਚੁੱਪ ਕਰਕੇ ਪਰਲੇ ਪਾਸੇ ਜਾ ਕੇ ਬੈਠਾ। ਹਜੇ ਮੈਂ ਤਾਂ ਆਵਾਜ਼ ਮਾਰੀ, ਮੈਂ ਕਿਹਾ ਚੱਲ ਆ ਜਾ ਉਰਾ ਆ ਜਾ, ਚਾਹ ਬਣਾ ਦੇ ਕੇ ਨਾ।
ਚਾਹ ਦੀ ਕੁੱਟ ਕਰ ਦੇ। ਜੀ ਬਣਾ ਦਿੰਦੇ। ਬਣਾ ਦੇ ਚਾਹ, ਵਧੀਆ ਜੀ ਬਣਾ ਦੀ।
ਤੇ ਮੈਂ ਤਾਂ ਹਜੇ ਕਿਹਾ, ਮੈਂ ਕਿਹਾ ਚੱਲ ਇੱਧਰ ਆ ਜਾ, ਇੱਧਰ ਬਸ ਬੈਠਦੇ ਆ। ਨਾ ਬਾਈ ਕਹਿੰਦਾ ਮੈਂ ਤਾਂ ਇੱਥੇ ਠੀਕ ਆ।
ਦੇਖ ਲੈ, ਊਂ ਆਕੜ ਗਿਆ ਹੋਊਗਾ।
ਤੇ ਮੈਂ ਕਿਹਾ ਚੱਲ ਬੈਠਾ ਤਾਂ ਬੈਠਾ ਰਹੇ।
ਆ ਬੈਠਾ ਰਹਿਣ ਦੇ ਫਿਰ, ਫਿਰ ਕੀ ਹੈ?
ਨਹੀਂ ਉਹ ਫਿਰ ਜਦੋਂ ਉਦੋਂ ਰੌਲਾ ਜਿਹਾ ਪੈ ਗਿਆ ਸੀ ਨਾ, ਉਦੋਂ ਇੱਥੇ ਪੁਲਿਸ ਆਈ ਸੀ ਜਦੋਂ,
ਹਾਂ
ਹਾਂ।
ਹਾਂ ਹਾਂ।
ਆਹੋ, ਉਹਦੇ ਦੀ ਗੱਲ ਕਰਦੇ ਆ।
ਉਹਦੇ ਭੱਜ ਗਿਆ, ਬਸ ਉਸ ਗੱਲ ਦਾ ਵੱਟ ਖਾਈ ਬੈਠਾ।
ਆਹੋ।
ਉਦੋਂ ਬਾਅਦ ਤਾਂ ਬੇਬੇ ਸਾਨੂੰ ਮਿਲੇ ਨਹੀਂ ਜਮਾ ਵੀ।
ਮਿਲਿਆ ਕੀ ਪੁੱਤ, ਉਹ ਸਾਨੂੰ ਡਰੋਕਲ ਆਗਾ।
ਉਹ ਤਾਂ ਉਹੀ ਡਰਦਾ ਰਹਿੰਦਾ ਬਾਈ ਮਾੜੀ ਜੀ ਗੱਲ ਤੋਂ, ਮਾੜੀ ਜੀ ਪੁਲਿਸ ਕੀ ਆਈ ਉਹਦੇ ਨਾਲ ਦਿਖਾਈ ਨਹੀਂ ਦਿੰਦਾ।
ਜੇ ਦਿਖਾਈ ਦੇਣਾ ਹੁੰਦਾ ਭੈਣੇ ਤਾਂ ਉਹ ਭੱਜਦਾ ਹੀ ਕਿਉਂ?
ਆਹੀ ਤਾਂ ਗੱਲ ਮੈਂ ਕਰੀ ਜਾਂਦਾ ਵੀ ਡਰਪੋਕ ਸੀ ਤਾਂ ਭੱਜ ਗਿਆ, ਨਹੀਂ ਖੜਦਾ ਨਾ ਨਾਲ ਬਰਾਬਰ।
ਹੂੰ, ਭੱਜ ਗਿਆ।
ਵੇ ਚੱਲ,
ਭੱਜਿਆ ਤਾਂ ਤੂੰ ਵੀ ਸੀ, ਮੈਂ ਤੈਨੂੰ ਦੱਸਾਂ ਗੱਲ, ਉਹਦੇ ਮਗਰ ਲੱਗ ਕੇ
ਮੈਂ ਤਾਂ ਵਾਪਸ ਆ ਗਿਆ ਫਿਰ।
ਆ ਗਿਆ ਵਾਪਸ ਨਾਲ।
ਚੱਲ ਕੋਈ ਨਾ, ਭੱਜ ਗਿਆ ਭਜਾ ਗਿਆ, ਤੁਸੀਂ ਕਿਉਂ ਕਚੀਰਾ ਪਾਇਆ ਬਸ।
ਆਹੋ, ਇਹ ਨੀ ਬੜੀ ਗੱਲ ਉਹਦੇ ਦੀ।
ਹਾਂ।
ਉਹ ਨਾ ਥੋੜਾ ਜਿਹਾ ਆਪਦੇ ਘਰ ਵਾਲੀ ਤੋਂ ਡਰਦਾ, ਸੋਨੂੰ ਨਹੀਂ ਪਤਾ ਉਹਦਾ।
ਗੱਲ ਤਾਂ ਸਹੀ ਹੈ, ਪਰ ਉਹਦਾ ਸੁਭਾਅ ਤਾਂ ਇਹੋ ਜਿਹਾ ਹੀ ਹੈ।
ਹਾਂ।
ਹਾਂ, ਚੱਕਵੀਂ ਹੈ ਨਾ ਉਹ।
ਪੁੱਤ ਸਾਰੇ ਤੇਰੇ ਵਰਗੇ ਹੈ ਨਹੀਂ।
ਨਾਲੇ ਮੇਰੀ ਗੱਲ ਸੁਣ।
ਹਾਂ।
ਤੂੰ ਐਂ ਕਰ, ਤੂੰ ਚੱਲ ਮੋਟਰ ਦੇ ਉੱਤੇ ਤੇ ਮੈਂ ਨਾਲੇ ਤਾਂ ਪਸ਼ੂਆਂ ਨੂੰ ਪੱਠੇ ਪੁੱਠੇ ਪਾ ਆਵਾਂ।
ਠੀਕ ਹੈ।
ਠੀਕ ਹੈ, ਨੀਰਾ ਨੂਰ ਪਾ ਕੇ ਫੇਰ ਮੈਂ ਆਉਣਾ ਫ੍ਰੀ ਹੋ ਕੇ।
ਹਾਂ, ਚੱਲ ਟਾਈਮ ਨਾਲ ਲਾਈ ਫਿਰ ਬਾਹਲਾ ਹੈ।
ਨਾ ਨਾ ਨਾ, ਬਾਹਲਾ ਟਾਈਮ ਨਹੀਂ ਲਾਉਂਦਾ।
ਚੱਲ ਠੀਕ ਆ।
ਚੱਲ ਚਾਹ ਪੀ ਜਾਂਦਾ ਪੁੱਤ।
ਬਸ ਬੇਬੇ, ਹੁਣ ਨਹੀਂ ਚਾਹ ਪੀਂਦਾ ਮੈਂ।
ਲੈ ਹੁਣ ਕਹਿ ਤਾਂ ਦਿੱਤਾ ਕਿੱਕਰ ਸਿਆਂ ਨੇ ਵੀ ਮੋਟਰ ਤੇ ਚੱਲ।
ਬਣਾਈ ਜਾਂਦੇ ਸੀ ਚਾਹ ਤਾਂ।
ਉਹ ਚੱਲ ਕੋਈ ਨਹੀਂ, ਹੁਣ ਬੇਬੇ ਖਾਣਾ ਪੀਣਾ ਵੀ ਹੋਇਆ, ਤੁਸੀਂ ਤਾਂ ਸਾਨੂੰ ਐਂ ਟੋਕਦੀਆਂ ਰੋਕਦੀਆਂ ਰਹਿੰਦੀਆਂ ਹੋਗੀਆਂ।
ਹਾਂ।
ਚੱਲ ਕੋਈ ਨਹੀਂ ਭਾਈ, ਖਾ ਪੀ ਲਓ।
ਪੁੱਤ ਕਾਹਨੂੰ ਟੋਕਦੀ ਆ, ਮੈਂ ਤਾਂ ਗੱਲ ਕਹੀ ਐ।
ਚੱਲ ਕੋਈ ਨੀ, ਖਾ ਪੀ ਲੋ ਭਾਈ।
ਹਾਂ।
ਚੱਲ ਕੋਈ ਨਹੀਂ, ਨੀਰਾ ਕੁਤਰਤਾ ਸੀ ਕਿ ਨਹੀਂ? ਮੈਂ ਨੀਰਾ ਕੁਤਰਿਆ, ਚਲੋ ਮੈਂ ਪਾ ਦੇਣਾ ਇਹਨਾਂ ਨੂੰ।
ਉਤਰਿਆ ਪਿਆ ਨੀਰਾ ਤਾਂ।
ਗਰਮੀ ਹੈ, ਨਹਾ ਨੂੰ ਲੈਂਦਾ।
ਬਸ ਮੈਂ ਫੇਰ ਹੀ ਨਹਾਉਂਗਾ ਮੈਂ।
ਨੀਰਾ ਪਾ ਕੇ ਨਹਾ ਲੂਗਾ
ਨੀਰਾ ਪਾ ਕੇ ਨਾ
ਨੀਰਾ ਤਾਂ ਪਾਇਆ।
ਭਾਈ ਹੁਣ।
ਚਾਹ ਬਣਾ ਦੇ ਕੇ ਮੇਰੇ ਵਾਸਤੇ ਵਧੀਆ ਜੀ।
ਬਸ ਕਰ।
ਪਹਿਲਾਂ ਨੀਰਾ ਪਾ ਦੇਣ ਦੇ, ਸੰਨੀ ਸੁੰਨੀ ਲਾ ਦੇਣ ਦੇ, ਫਿਰ ਨਹਾ ਲੂਗਾ।
ਲੈ ਮੈਨੂੰ ਫੜਾ, ਤੂੰ ਤਾਂ ਗਿੱਲਾ ਪੀਣ ਪਾ ਕੇ ਬਹਿ ਗਈ ਬੇਬੇ।
ਹਾਂ। ਚੱਲ ਬਹੁਤ ਆ ਬੰਤੋ, ਇੰਨਾ ਕਿਉਂ ਕੱਟੀ ਜਾਨੀ ਐ?
ਲੈ ਫਿਰ ਕੱਟ ਲਾ, ਬਥੇਰੇ ਆ।
ਲੈ, ਆ ਦੋ ਫਾੜੀਆਂ ਹੋਰ ਹੋ ਜਾਣ ਦੇ
ਚੱਲ ਖਾ।
ਕੁਛ ਪਕੌੜੇ ਪਾ ਲਿਓ, ਹੋਰ ਕੀ ਐ।
ਹਜੇ। ਚੱਲ ਕੋਈ ਨਹੀਂ, ਮੈਂ ਚੀਰਦੀ ਆਂ, ਤੁਸੀਂ ਕਰ ਲਓ ਕੰਮ ਹੋਰ ਜਿਹੜਾ ਕਰਨਾ।
ਚੰਗਾ।
ਇੱਕ ਕੰਮ ਨਹੀਂ ਪੂਰ ਚੜਾਉਂਦੀਆਂ ਵੀ ਇੱਕ ਤਾਂ ਪੂਰ ਚੜਾ ਦੇਣ।
ਕਿੰਨਾ ਕੁ ਫਰਕ ਪੈ ਜਾਊਗਾ?
ਦੇਖ ਲੈ ਯਾਰ, ਜਿਵੇਂ ਤੈਨੂੰ ਲੋਟ ਆਂਦਾ।
ਆ ਦੇਖੀ ਦਾ ਬਾਪੂ, ਮੈਂ ਹੀ ਜਾਨਾ।
ਪਹਿਲਾਂ ਪਿਛਲੇ ਵਾਰੀ ਕਹਿੰਦਾ ਨਹੀਂ, ਕਹਿੰਦਾ ਭਈਆਂ ਤੋਂ ਖਾਵਾਂਗੇ, ਚਾਰ ਪੈਸੇ ਬਚਣਗੇ। ਹੁਣ ਭਈਏ ਬਿਰਲਾ ਲਾਂਦੇ ਆ, ਪੰਜਾਬੀਆਂ ਕੋਲੇ ਤੁਰੇ ਫਿਰੋ।
ਮੇਰੀ ਗੱਲ ਤਾਂ ਸੁਣ ਬਾਪੂ, ਫਿਰ ਕਿੰਨਾ ਹੈਰਾਨ ਹੋਏ ਆਪਾਂ, ਉਹ ਤਾਂ ਸੋਚ ਲਾ ਮੁੜ ਕੇ ਡੱਬ ਹੀ ਨਹੀਂ ਮਰੇ ਆਪਾਂ ਤੋਂ ਹੈ। 2 ਮਹੀਨੇ ਮਗਰੋਂ ਡੱਬ ਮਾਰੀ ਗਏ, ਉਹੀ ਮੁੜ ਕੇ ਉਹ ਅੱਧਾ ਭੈਣਾ ਝਾੜ ਅਗਰੀ ਦਾ ਘੱਟ ਨਿਕਲਿਆ।
ਦੇਖ ਲੈ ਯਾਰ, ਜਿਵੇਂ ਤੈਨੂੰ ਲੋਟ ਆਂਦਾ ਉਵੇਂ ਕਰ ਲੈ। ਆ
ਬਾਕੀ ਹੁਣ ਤੂੰ ਦੱਸ ਦੇ, ਮੁੜ ਕੇ ਮੈਨੂੰ ਨਾ ਗਾਲਾਂ ਕੱਢੀ ਜਾਈਂ।
ਨਾ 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 ਨਾ, ਆਪਦੀ ਮਰਜ਼ੀ ਕਰੋ, ਫੇਰ ਨਾ ਕਹੀਓ ਬਾਪੂ ਐ ਕਰਦਾ ਤੇ ਬਾਪੂ ਐ ਕਰਦਾ। ਤੈਨੂੰ ਜਿਵੇਂ ਲੋਟ ਲੱਗਦਾ ਕਰ ਲੈ, ਬਸ ਕੰਮ ਹੋਣਾ ਚਾਹੀਦਾ।
ਉਹ ਨਹੀਂ, ਲੋਟ ਨਹੀਂ ਬਾਪੂ।
ਹਾਂ।
ਘਰੇ ਹੁਣ ਕਰੂੰਗਾ ਤਾਂ ਮੈਂ ਤੇਰੀ ਰਾਏ ਨਾਲ ਹੀ।
ਉਹ ਬਈ ਠੀਕ ਹੈ, ਫਿਰ ਮੈਂ ਤੇਰੇ ਨਾਲ ਹੀ ਆ, ਜਿਵੇਂ ਤੈਨੂੰ ਚੰਗਾ ਲੱਗਦਾ ਕਰ ਲੈ।
ਬਸ ਮੈਂ ਤਾਂ ਤੈਨੂੰ ਆਪ ਐ ਕਹਿੰਦਾ ਸੀ ਵੀ ਇੱਥੋਂ ਆਪਣੇ ਪਿੰਡ ਦੀ ਲੇਬਰ ਹੈਗੀ ਹੈਗੀ, ਫਰਕ ਕੁਛ ਨਹੀਂ ਪੈਂਦਾ, ਫਰਕ 500 ਦਾ ਇਹਨਾਂ ਨੂੰ ਕਿਹਾ ਵੀ ਜਾਂਦਾ, ਕਿੱਧਰ ਉਹਨਾਂ ਨਾਲ ਭਕਾਈ ਮਾਰੀ ਜਾਵਾਂਗੇ ਭਈਆਂ ਨਾਲ ਆਪਾਂ।
ਹਾਂ, ਚੱਲ ਠੀਕ ਹੈ, ਫਿਰ ਐਂ ਕਰ ਲੈ, ਕੋਈ ਗੱਲ ਹੈ, ਆਪਣਾ ਕੰਮ ਹੋਣਾ ਚਾਹੀਦਾ।
ਕੰਮ ਤਾਂ ਹੋ ਜਾਊਗਾ।
ਆ ਇਹਦਾ ਹੁਣ ਕੀ ਹੈ?
ਇਹਦਾ ਤਾਂ ਕੁਛ ਨਹੀਂ, ਇਹ ਤਾਂ ਮੈਂ ਲੈ ਕੇ ਜਾਣਾਗਾ ਬਸ, ਇਹ ਉਹਨਾਂ ਦਾ ਖੜਾਇਆ ਆਉਣਾਗਾ ਤੇ ਮਸ਼ੀਨ ਉਹਨਾਂ ਦੀ ਪਾ ਲਿਆਉਂਗਾ ਮੈਂ।
ਚੱਲ ਨਾਲੇ ਉਧਰ ਮੁਖਤਿਆਰ ਕੇ ਗੇੜਾ ਮਾਰੇ ਆਈਂ ਜਾ ਕੇ।
ਮੁਖਤਿਆਰ ਨਾਲ ਬਾਪੂ ਕੀ ਕਰਨਾ, ਵੱਟਾਂ ਪੋਚਣੀਆਂ। ਕਹਿੰਦਾ ਮੇਰੇ ਨਾਲ ਲਵਾ ਦੇ, ਮੈਂ ਤੁਹਾਡੇ ਨਾਲ ਬੰਦਾ ਲਵਾ ਦੂੰਗਾ।
ਉਹ ਤੂੰ ਜਾ ਤਾਂ ਆਈ, ਅਗਲਾ ਪਹਿਲੇ ਬੋਲ ਆ ਜਾਂਦਾ ਭੱਜਿਆ, ਤਿੰਨ ਵਾਰੀ ਆ ਕੇ ਕਹਿ ਗਿਆ ਮੈਨੂੰ ਉਹ।
ਚਲੋ ਠੀਕ ਆ, ਜਾ ਆਉਂਗਾ ਫਿਰ ਮੈਂ।
ਹਾਂ ਫੇਰ
ਫਿਰ ਜਾਂ ਤੂੰ ਟਰੈਕਟਰ ਲੈ ਜਾ, ਮੈਂ ਜਾ ਆਉਣਾ ਉੱਧਰ।
ਜਿਵੇਂ ਕਰ ਲੈ ਤੂੰ, ਹੁਣ ਟਰੈਕਟਰ ਲੈ ਕੇ ਜਾਣਾ ਤੂੰ ਲੈ ਜਾ, ਨਹੀਂ ਮੈਂ ਲੈ ਜਾਣਾ। ਤੂੰ ਉਧਰ ਗੇੜਾ ਮਾਰਿਆ ਜਾ ਕੇ ਬੰਦਿਆਂ ਨੂੰ, ਕੰਮ ਨਿਬੇੜੀਏ ਪਰੇ।
ਹਾਂ ਮੰਮੀ, ਸਤਿ ਸ਼੍ਰੀ ਅਕਾਲ ਮਾਂ। ਉਹ ਪਹਿਲਾਂ ਨਾ ਮੈਂ ਥੋੜਾ ਜਿਹਾ ਰਾਏ ਜੀ ਕਰੀ ਜਾਂਦਾ ਸੀ ਬਾਪੂ ਨਾਲ, ਤਾਂ ਕੱਟਿਆ ਗਿਆ ਸੀਗਾ ਫੋਨ ਚੱਕਣ ਲੱਗੇ ਤੇ। ਸੋਨੂੰ ਵੀ ਬਹੁਤ ਬਹੁਤ ਵਧਾਈਆਂ ਮੰਮੀ। ਓਹੋ, ਕੰਮੋ ਨੇ ਤਾਂ ਨਹੀਂ ਚੱਕਿਆ ਹੋਣਾ, ਉਹ ਨਾ ਪਈ ਸੀਗੀ। ਹਾਂ ਹਾਂ, ਕਹਿੰਦੀ ਚਿੱਤ ਜਿਹਾ ਨਹੀਂ ਠੀਕ ਮੇਰਾ। ਅੱਛਾ ਚਲੋ ਠੀਕ ਆ, ਮੈਂ ਲਾ ਦਿੰਦਾ ਸੁਨੇਹਾ। ਹਾਂ ਬਸ ਮੈਂ ਖੇਤ ਨੂੰ ਹੀ ਚੱਲਿਆ ਸੀ, ਪਹਿਲਾਂ ਸੁਨੇਹਾ ਲਾ ਦਿੰਦਾ।
ਠੀਕ ਹੈ, ਠੀਕ ਹੈ। ਮੈਂ ਨਹੀਂ ਬਸ ਜਾਣਾ ਤਾਂ ਕੀ ਨੇ ਆ, ਮੈਂ ਹੀ ਅਸ ਖੇਤ ਹੀ ਚੱਲ ਜਿਆ ਵਾ ਸੀਗਾ ਥੋੜਾ ਜਿਹਾ, ਮੈਂ ਤੇ ਬਾਪੂ ਹੀ, ਬਾਕੀ ਤਾਂ ਭੂਆ ਵਰਗੇ ਘਰੇ ਹੁੰਦੇ ਹੈਗੇ, ਮੰਮੀ ਵੀ ਘਰੇ ਹੁੰਦੀ ਆ। ਹਾਂ ਹਾਂ, ਠੀਕ ਹੈ ਜੀ, ਚਲੋ ਮੈਂ ਕਹਿ ਦਿੰਦਾ ਆ। ਠੀਕ ਹੈ ਜੀ। ਚੱਲ ਬਾਪੂ, ਮੈਂ ਨਾ ਮਾੜਾ ਜਿਹਾ ਸੁਨੇਹਾ ਲਾ ਦਿਆਂ, ਉਹ ਕੰਮੋ ਦੀ ਮੰਮੀ ਦਾ ਫੋਨ ਆਇਆ ਸੀਗਾ, ਸੱਸ ਦਾ ਮੇਰੀ ਦਾ।
ਹੂੰ ਹੂੰ।
ਤੇ ਉਹਨੇ ਆਉਣਾਗਾ।
ਜਾ।
ਜਵਾਕ ਜੀ ਦਾ ਕਰਕੇ।
ਅੱਛਾ।
ਹਾਂ।
ਚੱਲ ਮੈਂ ਜਾਣਾ ਲੈ ਕੇ ਇਹਨੂੰ ਫਿਰ।
ਚੱਲ ਚੱਲ ਠੀਕ ਆ ਫਿਰ, ਤੇ ਮੈਂ ਆ ਗਿਆ ਤੇਰੇ ਮਗਰੀ, ਚੰਗਾ।
ਕੋਈ ਨਹੀਂ, ਕੋਈ ਨਹੀਂ, ਚੱਲ ਚੱਲ, ਤੂੰ ਚੱਲ ਬਸ।
ਦਿਮਾਗ ਦਮੂਗ ਹੈਗਾ ਮਾੜਾ ਮੋਟਾ ਤੇਰੇ ਕੋਲੇ?
ਕੀ ਗੱਲ ਹੋ ਗਈ?
ਹੈਂ, ਉੱਤੋਂ ਤਾਂ ਇੰਨੀ ਧੁੱਪ ਹੈ, ਹੈਂ, ਤੇ ਤੈਨੂੰ ਭੂਆ ਵਰਗੇ ਕੀ ਕਹਿੰਦੇ ਆ ਤਾਂ ਵੀ ਭਾਈ ਆਪਦਾ ਕੰਮ ਕਾਰ ਤੂੰ ਨਾ ਕਰਿਆ ਕਰ, ਤੇਰੇ ਤੋਂ ਵਿਹਲੀ ਤੋਂ ਪਿਆ ਵੀ ਨਹੀਂ ਜਾਂਦਾ।
ਉਹ ਪਿਆ ਨਹੀਂ ਜਾਂਦਾ ਕੱਲੀ, ਉਹ ਕਹਿੰਦੇ ਬੋਕਰ ਮਾਰ ਸਕਦੀ ਆ, ਮੈਂ ਬੋਕਰ ਮਾਰਨ ਲੱਗ ਗਈ, ਨਹੀਂ ਸੀ ਮਨ ਲੱਗਦਾ।
ਉਹ ਬੱਸ ਰਹਿਣ ਦੇ, ਛੱਡ ਪਰੇ, ਪੈ ਜਾ, ਨਾਲੇ ਮੰਮੀ ਵਰਗੇ ਆਉਂਦੇ ਹੈਗੇ ਉੱਥੋਂ ਵਾਲੇ।
ਸੱਚੀ?
ਹਾਂ, ਤੂੰ ਫੋਨ ਹੀ ਨਹੀਂ ਚੱਕਿਆ ਉਹਨਾਂ ਦਾ।
ਪਤਾ ਨਹੀਂ ਲੱਗਿਆ, ਮੈਂ ਫਿਰ ਇੱਧਰ ਆ ਗਈ ਸੀਗੀ।
ਉਹ ਮੰਮੀ ਮੈਨੂੰ ਕਹਿੰਦੀ, ਕੰਮੋ ਫੋਨ ਨਹੀਂ ਚੱਕਦੀ ਤੇ ਮੈਂ ਆਉਣਾ, ਕਹਿੰਦੀ ਘਰੇ ਰਹੋ। ਮੈਂ ਕਿਹਾ ਕੋਈ ਗੱਲ ਨਹੀਂ, ਘਰੇ ਹੀ ਆ ਸਾਰੇ। ਨਾ ਮੇਰੀ ਗੱਲ ਸੁਣ, ਹੁਣ ਤਾਂ ਆ ਗਿਆ ਉਹਨਾਂ ਦਾ ਫੋਨ, ਜੇ ਬਿਨਾਂ ਦੱਸੇ ਆ ਜਾਂਦੇ, ਤੈਨੂੰ ਇੱਥੇ ਕੰਮ ਕਰਦੀ ਨੂੰ ਦੇਖ ਲੈਂਦੇ, ਫੇਰ ਕੀ ਕਹਿੰਦੇ ਵੀ ਪਤਾ ਨਹੀਂ ਸਾਡੀ ਕੁੜੀ ਤੋਂ ਐਂ ਕੰਮ ਕਰਾਈ ਜਾਂਦੇ ਆ।
ਤੇ ਉਹ ਨਹੀਂ ਕਹਿੰਦੇ, ਇੰਨੀ ਕੁ ਤਾਂ ਮੰਮੀ ਸਮਝਦਾਰ ਹੈਗੀ, ਉਹਨੂੰ ਪਤਾ ਹੀ ਆ ਵੀ ਆਪਦੇ ਘਰ ਦਾ ਕੰਮ ਆ, ਕਿਹੜਾ ਬਗਾਨੇ ਦਾ ਗਾ, ਇਹ ਤਾਂ ਕਰਨਾ ਹੀ ਹੈਗਾ।
ਉਹ ਮੇਰੀ ਗੱਲ ਸੁਣ, ਉਹ ਨਾ ਮੂੰਹ ਪਾਟੇ ਹੈਗੇ, ਐਂ ਨਹੀਂ ਪਤਾ ਕਿਹੜੇ ਵੇਲੇ ਕੀ ਕਹਿ ਦੇਣ।
ਲੈ ਤੁਹਾਨੂੰ ਉਹ ਤਾਂ ਨਾ ਮਾੜਾ ਮੋਟਾ ਜਿਹਾ ਗੁੱਸਾ ਮਸਾਲਾ ਹੁੰਦਾ, ਬੰਦਾ ਕਹਿ ਦਿੰਦਾ ਹੁੰਦਾਗਾ। ਹੁਣ ਮੈਨੂੰ ਥੋੜੋ ਐ ਭੱਜ ਕੇ ਪੈਣਗੇ, ਨਾਲੇ ਉਹ ਤਾਂ ਖੁਸ਼ੀ ਦੇ ਕਰਕੇ ਆਉਂਦੇ ਹੋਣਗੇ, ਤੁਸੀਂ ਦੱਸਤਾ ਹੋਣਾਗਾ।
ਉਹ ਤਾਂ ਉਹਨੂੰ ਦੱਸਿਆ ਬਈ ਆ, ਉਹ ਤਾਂ ਇੱਕ ਦਿਨ ਫੋਨ ਆਇਆ ਸੀਗਾ ਉਹਦੇ ਕੋਲੇ, ਮੰਮੀ ਕੋਲੇ, ਤੈਨੂੰ ਦੱਸਣਾ ਭੁੱਲ ਗਈ। ਉਹ ਕਹਿੰਦੀ ਨਿੱਕਾ ਨਿਆਣਾ ਹੋਣ ਵਾਲਾ ਭਾਈ ਤੁਹਾਡੀ ਕੁੜੀ ਕੋਲੇ, ਉਹ ਤਾਂ ਤਾਂ ਆਉਂਦੀ ਆ।
ਫਿਰ ਉਹ ਲੜਨ ਥੋੜੋ ਆ ਰਹੇ ਆ, ਹੁਣ ਲੜਨਗੇ ਥੋੜੋ ਆ ਕੇ ਮੈਨੂੰ ਕੰਮ ਕਰਦੀ ਨੂੰ ਦੇਖ ਕੇ।
ਚੱਲ ਚੰਗਾ, ਜਾ ਮੰਮੀ ਵਰਗਿਆਂ ਨੂੰ ਦੱਸ ਦੇ ਤੇ ਮੈਂ ਖੇਤ ਜਾਣਾ, ਚੰਗਾ।
ਦੇਖ ਕਦੇ ਤਾਂ ਮਾੜਾ ਮੋਟਾ ਤਾਂ ਘਰੇ ਟਿਕ ਜਿਆ ਕਰੋ।
ਸੀਜ਼ਨ ਦਾ ਟਾਈਮ ਆ, ਝੋਨਾ ਲਾਉਣ ਲੱਗਣਾ, ਬੰਦੇ ਪੁੱਛਣੇ ਆਗੇ, ਲੇਟ ਆਂਗੇ 20 ਦਿਨ।
ਉਹ ਤਾਂ ਮੈਂ ਮੰਨਦੀ ਆ ਗੱਲ, ਹਰ ਵਕਤ ਖੇਤ ਖੇਤ, ਬਿਮਾਰ ਨਾ ਹੋ ਕੇ ਬਹਿ ਜਾਓ, ਫਿਰ ਕੌਣ ਕਰੂਗਾ?
ਉਹ ਨਹੀਂ ਬਿਮਾਰ ਹੁੰਦੇ, ਜਾਂ ਮੰਮੀ ਵਰਗਿਆਂ ਨੂੰ ਕਹਿ ਦੇ, ਠੀਕ ਆ, ਚਾਹ ਚੂਹ ਦਾ ਆਪਦਾ ਦੁੱਧ ਦੁੱਧ ਉਹ ਕਰਕੇ ਰੱਖਿਓ।
ਕੋਈ ਨਾ, ਦੁੱਧ ਤਾਂ ਪਿਆ ਗਾ 2-2.5 ਕਿੱਲੋ।
ਪਿਆ ਗਾ?
ਹਾਂ।
ਚੱਲ ਠੀਕ ਆ, ਜਾ।
ਜਾਬੜਾ ਨਾਲੇ ਸਾਹਮਣੇ ਬਹਿ ਜਾ ਕਰ, ਮੁੜ ਕੇ ਮੈਨੂੰ ਗਾਲਾਂ ਦਵਾਈ ਜਾਂਦੀ ਰਹਿੰਦੀ ਆ। ਉਹ ਕਹਿੰਦੇ ਆ, ਤੂੰ ਨਹੀਂ ਕਹਿੰਦਾ।
ਲੈ ਓਦਾਂ ਵੀ ਤਾਂ ਤੁਸੀਂ ਕਿਹੜਾ ਘਰੇ ਖੜਦੇ ਹੋ, ਉਹਦੇ ਦਾ ਬੜਾ ਚਾਅ ਨਾ ਤੂੰ ਮੈਨੂੰ ਇੰਨੀ ਖੁਸ਼ੀ ਦੇਤੀ, ਮੈਨੂੰ ਆਹ ਕਰਤਾ। ਹੁਣ ਜੇ ਤੁਹਾਨੂੰ ਕਹਿੰਦੀ ਆ ਵੀ ਮੈਨੂੰ ਕੁਛ ਲਿਆ ਦਿਓ ਖਾਣ ਨੂੰ, ਤਾਂ ਹੁਣ ਤੁਹਾਡਾ ਖੇਤ ਦਾ ਕੰਮ ਨਹੀਂ ਨਿਬੜਦਾ।
ਮੇਰੀ ਗੱਲ ਸੁਣ, ਜੇ ਮੈਂ ਕੰਮ ਛੱਡ ਕੇ ਬਹਿ ਗਿਆ ਨਾ ਹੈ ਤੇ ਬਾਪੂ ਗੱਲਾਂ ਕਿੱਥੋਂ ਕਰ ਲੂ ਵਿਚਾਰਾ। ਉਹ ਬਾਪੂ ਤਾਂ ਮੈਨੂੰ ਐਂ ਕਹਿ ਕੇ ਹਟਿਆ ਵੀ ਉਹਨਾਂ ਨਾਲ ਬੀੜੀ ਲਵਾ ਕੇ ਆ।
ਫਿਰ ਵਗ ਜਾਓ, ਮੇਰਾ ਕਿਹੜਾ ਖਿਆਲ ਆ ਤੁਹਾਨੂੰ।
ਉਹ ਚੱਲ ਚੰਗਾ ਜਾਨਾ ਮੈਂ, ਮੰਮੀ ਨੂੰ ਆ ਕੇ ਮਿਲਦਾ। ਜਾਂ ਭੱਜ ਜਾ, ਸਾਵੇਂ ਬਹਿ ਜਾ, ਉਹਨਾਂ ਨੂੰ ਦੱਸ ਦੇ ਚਾਹ ਚੂ ਬਣਾ ਲੈਣਗੀਆਂ।
ਫਿਰ ਆਹ ਤਾਂ ਢੇਰੀ ਇਕੱਠੀ ਕਰਦਾ, ਥੋੜੀ ਜਿਹੀ ਰਹਿ ਗਈ।
ਚੱਲ ਕਰਦੇ ਚੰਗਾ।
ਹਾਂ
ਮਾਰ ਤੇ ਸਾਰੇ। ਹਾਂ ਪੁੱਤ।
ਮੰਮੀ ਦਾ ਨਾ ਫੋਨ ਆਇਆ ਸੀ ਸਨੀ ਕੋਲ, ਸਨੀ ਨੇ ਦੱਸਿਆ ਕਿ ਉਹ ਨਾ ਜਾ ਰਹੇ ਨੇਗੇ।
ਹਾਂ। ਅੱਛਾ, ਮੈਂ ਵੀ ਆਖਿਆ ਕੁੜੀ ਦੇ ਚਿਹਰੇ ਦਾ ਰੰਗ ਕਾਹਤੋਂ ਬਦਲਿਆ ਪਿਆ ਹੈ? ਤੇਰੀ ਮੰਮੀ ਨੇ ਆਉਣਾ ਅੱਜ ਹੈ, ਤਾਈਓ ਇੰਨੀ ਖੁਸ਼ੀ ਚੜ ਰਹੀ ਹੈ।
ਨਾ ਮੰਮੀ, ਤੁਸੀਂ ਮੈਨੂੰ ਦੱਸਿਆ ਨੀ ਵੀ ਤੁਹਾਡੀ ਵੀ ਗੱਲ ਹੋਈ ਸੀ, ਤੁਸੀਂ ਵੀ ਉਹਨਾਂ ਨੂੰ ਦੱਸਤਾ।
ਮੇਰੀ ਗੱਲ ਤਾਂ ਹੋਈ ਤੀ ਪੁੱਤ, ਮੈਂ ਉਹਨੂੰ ਐ ਕਹਿਦੀ ਵੀ ਚੱਲ ਕੋਈ ਨਾ ਠਹਿਰ ਕੇ ਆ ਜੂਗੀ, ਵੀ ਕਾਹਨੂੰ ਭਾਜੜਾ ਪਾਉਣੀ ਹੈਗੀ ਹੈ ਹਜੀ।
ਫਿਰ ਮੰਮੀ ਦਾ ਤੁਹਾਨੂੰ ਪਤਾ ਤਾਂ ਹੈਗਾ ਗਾ, ਹੁਣ ਤਾਂ ਚਾਅ ਹੀ ਇੰਨਾ ਚੜ ਗਿਆ ਹੋਣਾ।
ਉਹ ਸੁਣ ਕੇ ਕਿੱਥੋਂ ਅੜਕਦੀ ਆ ਹੁਣ, ਹੁਣ ਆ ਜੂਗੀ ਉਹ ਤਾਂ।
ਸਹੀ ਗੱਲ ਆ।
ਫਿਰ ਉਹਨੇ ਕਹਿਤਾ ਹੋਊਗਾ ਵੀ ਮੈਂ ਮਾਰੂੰਗੀ ਗੇੜਾ।
ਹੋਰ ਹੁਣ ਆਈ ਨਾ ਮੈਂ ਵੀ ਲੜੂੰਗੀ ਨਾ, ਦੇਖ ਲਾ ਊਂ ਤਾਂ 6 ਮਹੀਨੇ ਹੋ ਗਏ ਗੇੜਾ ਨਹੀਂ ਮਾਰਿਆ, ਹੁਣ ਭੱਜੀ ਆਉਂਦੀ ਹੈ ਦੇਖ ਲੈ।
ਫੇਰ ਦੋ ਤੇ ਦੋਤੀਆਂ ਦਾ ਪ੍ਰੇਮ ਇਹੋ ਜਿਹਾ ਹੁੰਦਾ। ਹੁਣ ਜਦੋਂ ਪਤਾ ਗਾ ਨੰਨਾ ਮੁੰਨਾ ਆਉਣ ਵਾਲਾ ਗਾ, ਦੇਖ ਲੈ ਤਾਈਓ ਛੇਤੀ ਆਉਂਦੀ ਆ ਭਾਜੀ।
ਸਹੀ ਗੱਲ ਆ ਮੰਮੀ।
ਹਾਂ
ਦੁੱਧ ਆਪਣੇ 2-2.5 ਕਿਲੋ ਹੈਗਾ ਗਾ ਨਾ?
ਹਾਂ, ਦੁੱਧ ਤਾਂ 2-2.5 ਕਿਲੋ ਹੈਗਾ, ਤਾਂ ਪੀਣਾ?
ਨਹੀਂ ਨਹੀਂ, ਉਹ ਮੇਰੀ ਮੰਮੀ ਚਾਹ ਵੱਧ ਪੀਂਦੀ ਹੈ ਥੋੜੀ ਜੀ।
ਕੋਈ ਨਾ, ਉਹਨੂੰ ਦੁੱਧ ਤੱਤਾ ਕਰਕੇ ਪਿਲਾ ਦੂੰਗੀ ਹੈ। ਉਹ ਛੇਤੀ ਉਹਨੇ ਚਾਹ ਪੀਣੀ ਨੀ ਜਦੋਂ ਦੁੱਧ 'ਚ ਪੱਤੀ ਪਾਤੀ ਵਧੀਆ।
ਚਲ ਠੀਕ ਹੈ, ਤੁਸੀਂ ਐਂ ਕਰੋ ਮੈਨੂੰ ਸਬਜ਼ੀ ਦੇ ਦਿਓ, ਉਹਨਾਂ ਦੇ ਆਉਂਦਿਆਂ ਨੂੰ ਆਪਾਂ ਸਬਜ਼ੀ ਸੁਬਜ਼ੀ ਬਣਾ ਕੇ ਰੱਖ ਲੈਂਦੇ ਹਾਂ।
ਦੇਖ ਲੈ ਦੇਖ ਦੇਖ ਲੈ ਦੇਖ ਲੈ, ਚਾਅ ਕਿਵੇਂ ਚੜਿਆ। ਸਬਜ਼ੀ ਵੀ ਬਣ ਜੂ, ਰੋਟੀ ਵੀ ਬਣ ਜੂਗੀ, ਸਾਰਾ ਕੁਝ ਮਿਲੂਗਾ ਉਹਨੂੰ, ਤੂੰ ਇੰਨੀ ਟੈਨਸ਼ਨ ਨਾ ਕਰ।
ਨਹੀਂ ਨਹੀਂ, ਟੈਨਸ਼ਨ ਨਹੀਂ ਮੈਂ ਲੈਂਦੀ। ਤੇ ਭੂਆ ਕਿੱਥੇ? ਭੂਆ ਦਿੰਦੀ ਨਹੀਂ ਹੈਗੀ ਗੀ।
ਆ ਭੂਆ ਤਾਂ ਤੇਰੀ ਅੰਦਰ ਹੀ ਆ ਗਈ, ਉਹ ਕੱਪੜਿਆਂ ਦੀ ਤਹਾਂ ਮਾਰੀ ਜਾਂਦੀ ਸੀ, ਮੈਂ ਹੀ ਫੜਾ ਕੇ ਆਈ ਸੀ, ਮਹਾ ਧਰ ਦੇ ਸਾਂਭ ਜਾਣਗੇ, ਪਰਾਂ ਧੋਤੇ ਹੋਏ ਸੀਗੇ।
ਅੱਛਾ ਚਲ ਭੂਆ ਨੂੰ ਵੀ ਮੈਂ ਦੱਸ ਦਿੰਨੀ ਹੈਗੀ, ਫਿਰ ਆਪਾਂ ਤਿਆਰੀ ਕਰ ਲਾਂਗੇ ਉਹਨਾਂ ਦੇ ਆਉਣ ਤੋਂ ਪਹਿਲਾਂ।
ਕੋਈ ਨਾ ਕੋਈ ਨਾ, ਤੂੰ ਕਰ ਤਿਆਰੀ ਜਿਹੜੀ ਕਰਨੀ ਹੈਗੀ ਹੈ।
ਹਾਂ ਮੰਮੀ।
ਦੇਖ ਲੈ।
ਚਲੋ ਠੀਕ ਹੈ, ਫਿਰ ਤੁਸੀਂ ਨਿਬੇੜ ਲਓ ਕੰਮ।
ਚੰਗਾ ਚੰਗਾ ਪੁੱਤ, ਆ ਮੈਂ ਤਾਂ ਭਾਂਡੇ ਜੇ ਮਾਂਜ ਕੇ ਹਟੀ ਸੀ ਬਸ, ਹੋਰ ਨਿਬੜੀ ਪਿਆ ਕੰਮ ਤਾਂ ਹੁਣ ਤਾਂ। ਚੱਲ ਸਬਜ਼ੀ ਸੁਬਜੀ ਕੱਟ ਲੈਣੀ ਇਹਦੇ ਨੇ, ਉਹਦੇ ਆਈ ਤੋਂ ਬਣਾ ਲੂੰਗੀ। ਦੇਖ ਲੈ ਕਿੰਨਾ ਚਾਅ ਚੜਿਆ, ਮਾਵਾਂ ਦਾ ਤਾਂ ਹੁੰਦਾ ਹੀ ਆ ਧੀਆਂ ਨੂੰ। ਦੇਖ ਲੈ ਚਿਹਰੇ ਦਾ ਰੰਗੇ ਬਦਲ ਗਿਆ। ਚੱਲ ਨਿਬੜ ਗਿਆ ਤਾਂ ਉਹ ਕਰਦਾ।
ਛੇਤੀ ਛੇਤੀ ਕਰ ਲਊ ਅੱਜ ਕੱਪੜੇ ਤੈ ਮੈਂ ਕਰਾ ਦਿੰਨੀ ਆ।
ਕਿਉਂ, ਕੀ ਗੱਲ ਆ?
ਨਹੀਂ,
ਕੋਈ ਨੀ, ਤਾਂ ਇਹ ਤਾਂ ਮੈਂ ਕਰ ਦੂੰਗੀ।
ਮੇਰੀ ਮੰਮੀ ਆਈ ਜਾਂਦੀ ਆ।
ਅੱਛਾ, ਕਿੰਨਾ ਚਾਅ ਚੜ ਰਿਹਾ ਮੰਮੀ ਦਾ ਹੈ।
ਹੋਰ
ਤੇ
ਦੇਖਿਓ ਤੁਸੀਂ ਇੱਕ ਵਾਰ, ਮੈਨੂੰ ਤਾਂ ਤੁਹਾਡੇ ਤੋਂ ਗੁੱਸਾ ਬਹੁਤ ਆ। ਮੰਮੀ ਨੇ ਵੀ ਗੱਲ ਕਰ ਲਈ, ਤੁਸੀਂ ਵੀ ਗੱਲ ਕਰ ਲਈ, ਮੈਨੂੰ ਕਿਸੇ ਨੇ ਵੀ ਨਹੀਂ ਦੱਸਿਆ। ਮੇਰੀ ਤਾਂ ਗੱਲ ਕਰਾ ਦਿੰਦੇ।
ਚੱਲ ਕੋਈ ਨੀ, ਉਹ ਕਹਿੰਦੀ ਗੱਲ ਨੀ ਮੈਂ ਕਰਦੀ, ਹੁਣ ਤਾਂ ਮੈਂ ਮਿਲਣ ਆਉਂਗੀ ਉਹਨੂੰ।
ਉਹਨੇ ਆਪ ਹੀ ਕਹਿਤਾ ਸਾਨੂੰ, ਅਸੀਂ ਤਾਂ ਆਖਿਆ ਸੀ ਭਾਈ ਗੱਲ ਕਰ ਲਾ।
ਦੇਖ ਲਾ, 6 ਮਹੀਨੇ ਹੋ ਗਏ ਸੀ, ਮੈਂ ਅੱਗੇ ਮੰਮੀ ਨੂੰ ਕਹਿ ਕੇ ਹਟੀ ਆ, ਮੰਮੀ ਜਮਾ ਨਹੀਂ ਸੀ ਆਈ, ਹੁਣ ਦੇਖ ਲਾ ਭੱਜੀ ਆਉਂਦੀ ਹੈਗੀ।
ਚੱਲ ਵਧੀਆ ਪੁੱਤ, ਤੈਨੂੰ ਮਿਲ ਜੂਗੀ, ਚੰਗੀ ਗੱਲ ਹੈ। ਮਾਵਾਂ ਧੀਆਂ ਦੀ ਸੌ ਕੋਈ ਦੁੱਖ ਸੁੱਖ ਹੁੰਦਾ ਹੈਗਾ ਹਨਾ। ਤੇ ਹੁਣ ਉਹਨੂੰ ਐਂ ਕਹਿ ਖਲਾ ਜੀ ਇੱਕ ਦੋ ਦਿਨ, ਕਿੱਥੇ ਐਂ ਕਹਦੇ ਮੈਂ ਸ਼ਾਮ ਨੂੰ ਵੀ ਜਾਣਾ ਹੈਗਾ ਮੁੜ ਕੇ।
ਕੋਈ ਨਾ, ਉਹਨੂੰ ਮੈਂ ਰੱਖ ਲੂੰਗੀ। ਤੇ ਮੇਰੀ ਗੱਲ ਸੁਣੋ, ਸਬਜ਼ੀ ਮੈਂ ਤੁਸੀਂ ਬਣਾ ਲਓ, ਮੈਨੂੰ ਤਾਂ ਮੰਮੀ ਨੇ ਰਸੋਈ 'ਚ ਜਾਣ ਨਹੀਂ ਦੇਣਾ।
ਚੱਲ ਕੋਈ ਨੀ, ਫੇਰ ਤੂੰ ਕਹਿ ਦਿੰਨੀ ਐ ਮੈਨੂੰ ਉੱਥੋਂ ਐ ਸਮੈਲ ਆਉਂਦੀ ਐ ਆਉਂਦੀ ਹੈਗੀ, ਰਸੋਈ 'ਚ ਬਾੜੀ ਨਾ।
ਦੇਖ ਲੈ, ਸਬਜ਼ੀ ਵੀ ਬਣ ਜੂ, ਸਾਰਾ ਕੁਝ ਬਣ ਜੂ। ਦੇਖ ਲੈ ਕਿੱਡੀ ਟੈਨਸ਼ਨ ਚੱਕ ਰੱਖੀ ਆ, ਮਾਂ ਨੇ ਆਉਣਾ ਨਾ ਜਿਹਦੀ ਨੇ।
ਚੱਲ ਕੋਈ ਨੀ, ਹੁੰਦਾ ਹੀ ਐ, ਟੈਨਸ਼ਨ ਕਿਉਂ ਨਾ ਹੋਵੇ। ਸਬਜ਼ੀ ਦੱਸ ਕਾਹਦੀ ਬਣਾਉਣੀ ਐ, ਉਹੀ ਮੰਗਵਾ ਲੈਣੀ ਅਸੀਂ ਤਾਂ।
ਉਹ ਤਾਂ ਆਪਣੀ ਰਸੋਈ 'ਚ ਕੱਦੂ ਪਿਆ ਸੀ, ਉਹ ਬਣਾ ਲਾਂਦੇ ਕਿ ਕੋਈ ਹੋਰ ਬਣਾਉਣੀ ਆ?
ਤੁਸੀਂ ਦੇਖ ਲਓ ਮੰਮੀ।
ਤੂੰ ਦੱਸ ਦੇ, ਤੇਰੀ ਮਾਂ ਕਿੱਥੇ ਐ, ਕਹਦੇ ਕੱਦੂ ਧਰ ਕੇ ਮੱਥੇ ਮਾਰਿਆ।
ਹਾਂ,
ਉਹ ਤਾਂ ਫਿਰ ਤੁਸੀਂ ਆਪ ਦੇਖਿਓ, ਜੇ ਮੰਮੀ ਨੇ ਕਹਿਤਾ ਮੈਂ ਤਾਂ ਕਹਿ ਦੂੰਗੀ ਵੀ ਮੈਨੂੰ ਤਾਂ ਰਸੋਈ 'ਚ ਵੜਨ ਨਹੀਂ ਦਿੰਦੇ ਹੈਗੇ।
ਲੈ ਦੇਖ।
ਉਦੋਂ ਤਾਂ ਮਨਿੰਦਰ ਵੀ ਆਜੂ ਆਪਣੀ, ਹਨਾ?
ਹਾਂ, ਮਨਿੰਦਰ ਦਾ ਵੀ ਟਾਈਮ ਹੁੰਦਾ ਜਾਂਦਾ ਆਉਣ ਦਾ।
ਉਹ ਤਾਂ ਆਉਣ ਵਾਲੀ ਵੀ ਆ ਹੁਣ।
ਕੋਈ ਨੀ, ਹੁਣ ਦੱਸ ਦੇ ਨਾ ਵੀ ਜਿਹੜੀ ਸਬਜ਼ੀ ਲਿਆਉਣੀ ਮੈਂ ਲੈ ਆਉਣੀ ਜਾ ਕੇ, ਜਾਂ ਤੇਰੀ ਮੰਮੀ ਵਗ ਜਾਂਦੀ।
ਕੋਈ ਨਾ ਕੱਦੂ ਹੀ ਬਣਾ ਲਓ, ਮਲਾਈ ਮਲੂਈ ਪਾ ਲਾਂਗੇ ਵਿੱਚ।
ਮੈਂ ਫੜ ਲਿਆਉਂਗੀ। ਆਹੋ ਚਲ, ਮਲਾਈ ਤਾਂ ਸੁੱਖ ਨਾਲ ਬਥੇਰੀ ਪਈ ਆ ਆਪਣੇ।
ਚੱਲ ਹਾਂ ਹੀ ਕਰ, ਹਾਂ ਹੀ ਕਰ ਲਾ ਫਿਰ, ਕੱਦੂ ਬਣਾ ਲਾ ਨਾਲ।
ਹਾਂ, ਤੇ ਕੱਦੂ ਬਣਾ ਲੈਣੀ ਆ ਚੱਲ ਫਿਰ ਮੈਂ, ਠੀਕ ਆ ਨਾ?
ਆਹੋ, ਤੇ ਸੇਵੀਆਂ ਪਾ ਦੀ ਦੁੱਧ ਚ।
ਚਲੋ ਉਦੋਂ ਨੂੰ ਸਨੀ ਵਰਗੇ ਵੀ ਆ ਜਾਣ।
ਦੁੱਧ ਦੇ ਸੇਵੀਆਂ ਤਾਂ ਪਾ ਲਾਂਗੇ, ਲੈ ਕੁੜਮਣੀ ਆਉਂਦੀ ਆ ਸੁੱਖ ਨਾਲ ਮੇਰੀ ਹੈ।
ਤੇ ਹੋਰ ਮੈਂ ਤਾਂ ਆਪ ਕਹਿਨੀ ਆ ਵਧੀਆ ਸੇਵਾ ਕਰਾਂ ਕੁੜਮਣੀ ਦੀ, ਉਹ ਕਿਹੜਾ ਰੋਜ਼ ਆਉਂਦੀ ਹੈ।
ਹਾਂ, ਵਧੀਆ ਸੇਵਾ ਕਰਾਂਗੇ। ਉਹ ਰੋਜ਼ ਕਿੱਥੋਂ ਆਉਂਦੀ ਆ, ਉਹਦਾ ਮਸਾ ਟਾਈਮ ਮਿਲਦਾ ਆਉਣ ਦਾ।
ਦੇਖੀ, ਉਧਰੋਂ ਸਨੀ ਲੜ ਕੇ ਤੁਰ ਗਏ ਮੇਰੇ ਨਾਲ, ਓਕੇ ਇੱਥੇ ਝਾੜੂ ਮਾਰੀ ਜਾਨੀ ਆ, ਜੇ ਮੰਮੀ ਆ ਗਈ ਉੱਤੇ ਕਹੂਗੀ ਮੇਰੀ ਕੁੜੀ ਤੋਂ ਕੰਮ ਕਰਾਈ ਜਾਂਦੇ ਨੇ।
ਕਿਉਂ? ਉਹ ਤਾਂ ਗੱਲ ਪੁੱਤ ਉਹਦੀ ਠੀਕ ਹੈਗੀ, ਫਿਰ ਤੇਰੀ ਮੰਮੀ ਤਾਂ ਐਂ ਕਹੂਗੀ ਵੀ ਮੇਰੀ ਕੁੜੀ ਤੋਂ ਖਣੀ ਰੋਜ਼ ਇਹ ਹਾਲ ਕੰਮ ਕਰਾਉਂਦੇ ਨੇਗੇ ਹੈ। ਹੁਣ ਤੇਰੀ ਪੁੱਤ ਉਹੋ ਜਿਹਾ ਸਰੀਰ ਨਹੀਂ ਹੈਗਾ ਉਵੇਂ ਕੰਮ ਕਰਨ ਵਾਲਾ, ਤੈਨੂੰ ਤਾਂ ਹੀ ਤਾਂ ਕਹਿੰਦੇ ਰਹਿੰਦੇ ਵੀ ਤੂੰ ਬਹਿ ਜਾ, ਜੇ ਮਾੜਾ ਮੋਟਾ ਬਣਦਾ ਤਾਂ ਕਰ ਲੈ, ਨਹੀਂ ਬਸ ਆਹ ਲੋੜ ਹੀ ਨਹੀਂ, ਅਸੀਂ ਤਾਂ ਵਾਧੂ ਕਰ ਲਾਂਗੇ ਨਣਦ ਭਰਜਾਈ।
ਤਾਂ ਹੀ ਮੈਂ ਕਹਿੰਨੀ ਆ ਨਾ ਵੀ ਮਨਿੰਦਰ ਐਵੇਂ ਜਾਣ ਲੱਗ ਗਈ ਪੜਾਉਣ, ਤਾਂ ਹੀ ਕਹਿੰਨੀ ਹੈਗੀ। ਤੁਸੀਂ ਦੋਨੇ ਮੇਰੇ ਮਗਰ ਪੈ ਜਾਂਦੇ ਹੋ, ਮਨਿੰਦਰ ਹੁੰਦੀ ਤੇ ਮੇਰੇ ਪੱਖ ਲੈ ਲੈਂਦੀ।
ਫਿਰ ਉਹ ਕਿਹੜਾ ਤੈਨੂੰ ਕੰਮ ਕਰਨ ਦਿੰਦੀ, ਉਹ ਵੀ ਤੈਨੂੰ ਆਈ ਕਹਿੰਦੇ ਮੰਜੇ ਤੇ ਬਹਿ।
ਹਾਂ, ਕਰਨ ਤੈਨੂੰ ਉਹ ਵੀ ਨਹੀਂ ਸੀ ਦਿੰਦੀ ਕੰਮ, ਉਹ ਵੀ ਤੈਨੂੰ ਹਟਾਉਂਦੀ ਵੀ ਬੈਠ ਭਾਬੀ।
ਉਹ ਫਿਰ ਕੁਛ ਨਾ ਕੁਛ ਮੈਨੂੰ ਲਾਲਚ ਤਾਂ ਲਾਈ ਰੱਖਦੀ ਆ। ਤੂੰ ਤਾਂ ਆਏ ਨਾ ਮੈਨੂੰ ਗੁੱਡੇ ਵਾਂਗੂ ਬਿਠਾ ਦੇਣਾ ਮੰਜੇ ਤੇ ਵੀ ਬੈਠੀ ਰਹਿ।
ਦੇਖ ਲੈ,
ਚੱਲ ਕੋਈ ਨੀ, ਜਾ ਤੂੰ ਕੱਦੂ ਚੀਰ ਲਾ, ਮੈਂ ਆਉਣੀ ਆ, ਕੱਪੜੇ ਰੱਖਿਆ ਵਾਂ ਜਿਹੜੇ ਤਾਏ ਕਰੀ।
ਚੱਲ ਮੈਂ ਕੱਦੂ ਚੀਰਦੀ ਆ ਫਿਰ। ਨਾ ਕੋਈ
ਚੱਲ ਤੂੰ ਹੁਣ ਬਹਿ ਜਾ, ਰੈਸਟ ਕਰ ਲਾ, ਸੌਂ ਜਾ ਬਿੰਦ ਝੱਟ, ਤੇਰੀ ਮਾਂ ਆ ਗਈ ਫਿਰ ਗੱਲਾਂ ਬਾਤਾਂ ਕਰੇਗੀ।
ਬਸ ਆਹੀ ਕੰਮ ਆ ਮੇਰੇ ਕੋਲ ਤਾਂ।
ਹੋਰ ਫਿਰ ਉਹਦੇ ਨਾਲ ਗੱਲਾਂ ਬਾਤਾਂ ਕਰ ਲਈ, ਉਹਦੇ ਨਾਲ ਲੱਗ ਜੂ ਤੇਰਾ ਜੀ, ਹਨਾ ਵੀ, ਨਾਲੇ ਆ ਜੂਗੀ ਮਨਿੰਦਰ ਉਦੋਂ ਨੂੰ।
ਹਾਂ ਪੈ ਜਾ ਹੁਣ, ਸੌਂ ਜਾ।
ਲੈ ਲੈ ਜਾ ਕੱਢ ਕੇ ਕਰ ਦੰਨੀ ਚੁੱਲ੍ਹੇ ਮੂਹਰੇ।
ਲੈ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਹੋਰ ਠੀਕ ਹੋਗੇ?
ਹੋਰ? ਹਾਂ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਵਧੀਆ ਵਧੀਆ, ਮੈਂ ਵੀ ਠੀਕ ਆ। ਸੋਨੂੰ ਦੇਖ ਕੇ ਉਦੋਂ ਵੀ ਜ਼ਿਆਦਾ ਠੀਕ ਹੋ ਗਈ। ਹੈਂ, ਲੈ ਮੈਨੂੰ ਫੜਾ ਦਿਓ।
ਹੋਰ ਲੈ, ਮੈਂ ਆਖਿਆ ਵੀ ਚੱਲ ਹੁਣ ਮੈਂ ਮਿਲ ਹੀ ਆਵਾਂ ਜਾ ਕੇ।
ਵਧੀਆ ਕੀਤਾ ਤੁਸੀਂ ਆ ਗਏ। ਹਾਂ
ਹੋਰ ਦਿਲ ਤਾਂ ਵਾਲੇ ਇਹਨਾਂ ਦਾ ਕਰੀ ਜਾਂਦਾ ਸੀਗਾ ਵੀ ਜਾ ਕੇ ਆਵਾਂ, ਗੱਲ ਕਰ ਟਾਈਮ ਹੀ ਨਹੀਂ ਲੱਗਿਆ ਕੰਮਾਂ ਕਾਰਾਂ ਦੇ ਵਿੱਚ।
ਹਾਂ
ਅੱਜ ਮੈਂ ਕਿਹਾ ਮੈਂ ਔਖੀ ਸੌਖੀ ਜਾਊਂਗੀ ਭਈ, ਕੁਛ ਮਰਜ਼ੀ ਹੋ ਜੇ।
ਆਈ, ਚੱਲ ਵਧੀਆ ਵਧੀਆ ਵਧੀਆ।
ਹਾਂ
ਤਾਈਓ ਤੁਹਾਨੂੰ ਅਸੀਂ ਪਹਿਲਾਂ ਨਹੀਂ ਸੀ ਦੱਸਿਆ ਹੈਗਾ, ਤੁਹਾਨੂੰ ਬਾਅਦ ਚ ਦੱਸਿਆ ਹੀ, ਫਿਰ ਜਦੋਂ ਤੁਸੀਂ ਸੁਣ ਕੇ ਅੜਕਣਾ ਨਹੀਂ ਹੈਗਾ, ਉਦੋਂ ਹੀ ਆ ਜਾਓਗੇ।
ਹਾਂ, ਚੱਲ ਭੈਣੇ, ਕਿੱਧਰ ਗਏ ਕੰਮੋ?
ਕੰਮੋਂ ਤਾਂ ਅੰਦਰ ਹੀ ਹੈਗੀ ਆ, ਫੜ ਮੈਂ ਮੰਜਾ ਡਾਹ ਲਾ ਉਰੀ।
ਅੱਛਾ, ਲੈ ਡਾਲਾ ਇੱਥੇ।
ਤੇ ਲਾਈਟ ਭੱਜ ਰਹੀ ਹੈਗੀ ਤੜਕੇ ਦੀ।
ਅੱਛਾ, ਲਾਈਟ ਤਾਂ ਤੰਗ ਕਰ ਦਿੰਦੀ ਹੈਗੀ।
ਹੋਰ ਬਾਹਲਾ ਤੰਗ ਕਰਦੇ ਨੇ, ਪੁੱਛਣਾ ਕੁਛ।
ਹੋਰ
ਹਾਏ ਤਾਂ ਨਿੰਮ ਨਾਲ ਵਧੀਆ, ਇੱਥੇ ਹਵਾ ਆਈ ਜਾਂਦੀ ਹੈ, ਚੱਲ ਦੁਪਹਿਰਾ ਨਿਕਲ ਜਾਂਦਾ ਹੈਗਾ।
ਹਾਂ,
ਹੋਰ ਕੁੜੇ ਕੰਮੋਂ ਲੈ ਆਈ ਗਈ ਉਹ ਤਾਂ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਈ।
ਕਿਵੇਂ ਆ?
ਠੀਕ ਹੈ ਬਸ, ਤੂੰ ਦੱਸ ਕਿਵੇਂ ਆ?
ਠੀਕ ਹੈ, ਮੈਂ ਇਹਦਾ ਗੁੱਸੇ ਆ ਤੇਰੇ ਨਾਲ ਬਸ।
ਕਿਉਂ ਗੁੱਸੇ ਕਿਹੜੀ ਗੱਲੋਂ?
ਲੈ ਦੇਖ ਲੈ, ਤੜਕੇ ਦੀ ਤਾਂ ਫਿਰਦੀ ਹੈਗੀ ਐ, ਮੇਰੀ ਮੰਮੀ ਆਊਗੀ ਹੈ, ਹੁਣ ਵੀ ਆਈ, ਹੁਣ ਵੀ ਆਈ, ਹੁਣ ਜਦੋਂ ਆ ਗਈ ਉਦੋਂ ਛੇਤੀ ਗੁੱਸੇ ਹੋ ਗਈ ਕੁੜੇ ਤੂੰ।
ਬੈਠ ਜਾ। 6 ਮਹੀਨੇ ਹੋ ਗਏ, ਜਮਾ ਨਹੀਂ ਆਈ ਹੈਗੀ ਗੀ।
ਲੈ ਕੀ ਕਰਾਂ ਪੁੱਤ, ਹੁਣ ਘਰ ਦੇ ਕੰਮ ਕਰ ਤੈਨੂੰ ਪਤਾ ਹੈਗਾ ਹੈ, ਨਹੀਂ ਨਿਕਲਿਆ ਜਾਂਦਾ ਘਰ ਚੋਂ।
ਬਸ ਮੈਨੂੰ ਵਿਆਹ ਕੇ ਤਾਂ ਭੁੱਲ ਹੀ ਗਏ ਵੀ ਹਾਂ ਕੰਮੋਂ ਤਾਂ ਹੈ ਹੀ ਨੀ
ਚੱਲ ਇਹਦੇ ਮੈਂ ਪਾਣੀ ਲਿਆਉਣੀ ਹੈਗੀ।
ਚੰਗਾ ਫਿਰ।
ਗੀ।
ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਐ ਕਿਵੇਂ ਭੁੱਲਿਆ ਜਾਂਦਾ ਧੀਆਂ ਨੂੰ ਹੈ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਕਿਵੇਂ ਠੀਕ ਆ ਜੀ?
ਹਾਂ ਠੀਕ ਹੈ ਵਧੀਆ, ਤੁਸੀਂ ਦੱਸੋ ਹੋਰ ਠੀਕ ਹੈ ਪਰਿਵਾਰ?
ਹਾਂ ਸਾਰੇ ਵਧੀਆ ਨੇ, ਤੁਸੀਂ ਦੱਸੋ ਆਪਣਾ।
ਵਧੀਆ ਭੈਣ ਜੀ ਵਧੀਆ।
ਤੇ ਬਾਪੂ ਨੂੰ ਲਿਆਉਂਦੀ ਨਾਲ।
ਚਲ ਲੈ, ਉਹ ਤਾਂ ਦੱਸ ਕੀ ਕਰਾਉਣਾਗਾ, ਨਹੀਂ ਉਹ ਘਰੇ ਹੈਗਾ, ਨਿਗਾਹ ਰੱਖੂਗਾ ਪਸ਼ੂ ਡੰਗਰ ਦੀ।
ਇਹ ਤਾਂ ਬੱਸ 'ਚ ਵੀ ਲੜਦੇ ਰਹਿੰਦੇ ਆ, ਨਾਲ ਵਗ ਜਾਣ ਕਿਤੇ, ਉਹ ਕਹਿੰਦਾ ਪੂਰੀ ਸੀਟ ਰੋਕ ਲਈ ਤੂੰ।
ਕੋਈ ਨੀ ਪੁੱਤ, ਫਿਰ ਘਰੇ ਵੀ ਚਾਹੀਦਾ ਇੱਕ ਜਾਣਾ, ਇਹ ਵੀ ਹੈ ਫਿਰ ਘਰ ਦਾ ਫਿਕਰ ਵੀ ਹੁੰਦਾ।
ਹੋਰ ਹਾਂ, ਤੇ ਹੋਰ ਤੂੰ ਦੱਸ ਕਿਵੇਂ ਠੀਕ ਹੈ? ਮੈਂ ਤਾਂ ਦੇਖ ਲੈ ਜਦੋਂ ਪਤਾ ਲੱਗਿਆ ਨਾ, ਫਿਰ ਮੈਨੂੰ ਐ ਹੋ ਗਿਆ ਵੀ ਹੁਣ ਤਾਂ ਮੈਂ ਕਹਿੰਦਾ ਜਾ ਕੇ ਹੀ ਆਵਾਂ।
ਹਾਂ ਮੰਮੀ।
ਹੋਰ ਭੈਣ ਜੀ ਹੁੰਦਾ ਹੀ ਹੈ, ਕਿਵੇਂ ਨਾ ਚਾਅ ਹੋਵੇ।
ਲੈ ਭੈਣ ਜੀ ਆ
ਹਾਂ,
ਨਾਲੇ ਵਧਾਈਆਂ ਤੁਹਾਨੂੰ ਵੀ ਵਾਲੀਆਂ ਵਾਲੀਆਂ।
ਪਾਣੀ ਪੀ ਲੈ ਨੇ।
ਤੁਹਾਨੂੰ ਵੀ ਭਾਈ ਬਹੁਤ ਬਹੁਤ ਵਧਾਈਆਂ ਹੋਣ।
ਚਲੋ ਪ੍ਰਮਾਤਮਾ ਨੇ ਬਹੁਤ ਸੋਹਣੀ ਸੁਣੀ ਆ ਆਪਣੀ, ਇੰਨੇ ਟਾਈਮ ਬਾਅਦ ਆਸ ਕਰੀ ਹੈ ਰੱਬ ਨੇ।
ਹੋਰ
ਹੋਰ
ਮਸਾ ਟਾਈਮ ਲਿਆਤਾ।
ਹਾਂ
ਚੱਲ,
ਇਹ ਕੀ ਲੈ ਕੇ ਆਈ ਆਂ ਮੰਮੀ?
ਇਹ ਤਾਂ ਮੈਂ ਬਿਸਕੁਟ ਕਢਾ ਕੇ ਲੈ ਕੇ ਆਈ ਆ,
ਲੈ ਦੱਸ।
ਲੈ
ਤੇ ਆ ਤੇਰੇ ਕੱਪੜੇ ਆ ਇਹਦੇ ਚ, ਦੋ ਸੂਟ ਆ ਤੇਰੇ।
ਓਹੋ ਭੈਣ ਜੀ, ਆ ਇੰਨੀ ਕਾਹਨੂੰ ਖੇਚਲਾ ਕਰਨੀ ਸੀ।
ਲੈ ਖੇਚਲ ਵਾਲੀ ਕਿਹੜੀ ਗੱਲ ਹੈਗੀ, ਹੁਣ ਅੱਗੇ ਤਾਂ ਲੜੀ ਜਾਂਦੀ ਆ, 6 ਮਹੀਨੇ ਹੋ ਗਏ ਆਈ ਨੀ ਹੈ। ਮੈਂ ਕਿਹਾ ਚੱਲ ਹੁਣ ਮੈਂ ਲਈ ਚੱਲਾਂ ਸਮਾਨ ਕਿਰਾ।
ਲੈ ਸਵੇਰੇ ਸਵੇਰੇ ਸੂਟ ਮੈਂ ਇਹਨਾਂ ਨੂੰ ਕਹਿ ਕੇ ਹਟੀ ਆਂ ਵੀ ਮੈਥੋਂ ਆਹ ਸੂਟ ਪਾਏ ਨਹੀਂ ਜਾਂਦੇ, ਮੈਨੂੰ ਤਾਂ ਪਤਲੇ ਪਤਲੇ ਸੂਟ ਸਵਾ ਕੇ ਦਿਓ।
ਹਾਂ
ਆ ਦੇਖ ਲੈ ਫੇਰ, ਆ ਤੇਰੀ
ਕੋਈ ਮੈਂ ਤਾਂ ਫਿਰ ਗਰਮੀ ਵਾਲੇ ਲੈ ਕੇ ਆਈ ਆ।
ਜਦੋਂ ਤੈਂ ਗੱਲ ਕਹੀ ਤੀ, ਤੇਰੀ ਮਾਂ ਨੇ ਸੁਣ ਲਈ।
ਲੈ
ਦੇਖ ਲੈ, ਇਹ ਹੁੰਦਾ ਮਾਵਾਂ ਧੀਆਂ ਦਾ ਪਿਆਰ
ਸਹੀ ਗੱਲ ਆ।
ਹਾਂ,
ਹੈ।
ਚੱਲ ਕੋਈ ਨੀ, ਆਹ ਖੇਚਲਾ ਜੀ ਨਾ ਕਰਦੇ ਬਿਸਕੁਟਾਂ ਦੀ ਭੈਣ ਜੀ ਹਜੇ।
ਲੈ ਕਿਉਂ ਨੀ, ਫੇਰ ਕੀ ਹੋ ਗਿਆ ਜੇ ਲੈ ਆਈ ਤਾਂ ਹੈ।
ਹਾਂ
6 ਮਹੀਨੇ ਤੋਂ ਆਈ ਆ, ਚੱਲ ਕੋਈ ਗੱਲ ਨੀ, ਮੈਂ ਕਿਹਾ ਚੱਲ 2-4 ਕਿਲੋ ਕਢਾ ਕੇ ਲੈ ਜਾ ਹੈ।
ਤੇ ਸਾਉਣ ਚ ਫੇਰ ਲੈ ਕੇ ਆਊਗੀ।
ਚੱਲ ਹਾਂ
ਹਾਂ ਉਹ ਤੈਨੂੰ ਫੇਰ ਦੇ ਕੇ ਜਾਊਂ ਸੰਧਾਰਾ ਸਾਰਾ,
ਦੇਖ ਲੈ,
ਹਾਂ।
ਕਿਉਂ ਚਿੰਤਾ ਕਰਦੀ ਐ?
ਤੇ ਹੁਣ ਤੇਰੀ ਮੰਮੀ ਲੈ ਤਾਂ ਆਈ, ਖਾ ਵੀ ਲਈ।
ਇੰਨਾ ਲਾਲਚ ਨਹੀਂ ਕਰਦੇ ਹੁੰਦੇ।
ਕਿਉਂ?
ਲੈ।
ਦੇਖ ਨੱਕ ਬਣਾਉਂਦੀ ਹੁਣ।
ਮੰਮੀ ਜੀ ਨਹੀਂ ਕਰਦਾ ਕਾਸੇ ਨੂੰ ਵੀ, ਨਾ ਤਾਂ ਭੁੱਖ ਲੱਗਦੀ ਹੈਗੀ।
ਲੈ। ਆਏ ਨੀ ਪੁੱਤ, ਚੱਲ ਜੀ ਤਾਂ ਨਹੀਂ ਕਰਦਾਗਾ, ਪਰ ਫੇਰ ਵੀ ਆਪਾਂ ਨੂੰ ਖਾਣਾ ਪੀਣਾ ਤਾਂ ਖਾਣਾ ਚਾਹੀਦਾ, ਆਦੇ ਟਾਈਮ ਸਿਰ ਦਵਾਈ ਬੂਟੀ ਲੈਣੀ ਚਾਹੀਦੀ ਹੈ। ਆਹ ਦਿਨਾਂ ਵਿੱਚ ਦਵਾਈ ਵੀ ਜ਼ਰੂਰੀ ਹੁੰਦੀ ਹੈ ਤੇ ਖੁਰਾਕ ਵੀ ਜ਼ਰੂਰੀ ਹੁੰਦੀ ਹੈ।
ਇਹ ਧੱਕੇ ਨਾਲ ਦੁੱਧ ਪਿਆਉਂਦੀਆਂ, ਤੈਨੂੰ ਪਤਾ ਤਾਂ ਹੈਗਾ ਦੁੱਧ ਮੈਨੂੰ ਪਸੰਦ ਨਹੀਂ ਹੈਗਾ।
ਚੱਲ ਪਸੰਦ ਤਾਂ ਨਹੀਂ ਹੈਗਾ, ਫਿਰ ਭਈ ਹੁਣ ਤੈਨੂੰ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਤਾਂ ਤੈਨੂੰ ਖਾਣੀ ਪੀਣੀ ਪਊਗੀ।
ਲੈ।
ਇਹ ਹੁਣ ਤੇਰੀ ਪਸੰਦ ਨਹੀਂ ਦੇਖੀ ਜਾਣੀ।
ਇੱਕ ਹੋਰ ਰਲ ਗਈ।
ਲੈ, ਰਲਣ ਵਾਲੀ ਕਿਹੜੀ ਗੱਲ ਹੈਗੀ? ਸਾਨੂੰ ਪਤਾ ਹੈਗਾ, ਅਸੀਂ ਤੇਰੇ ਨਾਲ ਸਿਆਣੀਆਂ, ਤੈਨੂੰ ਕੀ ਪਤਾ ਕੱਲ ਦੀ ਜਵਾਕੜੀ ਨੂੰ ਇਹਨਾਂ ਗੱਲਾਂ ਦਾ।
ਦੇਖ ਲੈ ਆ ਤੇਰੀ ਮੰਮੀ ਦੀਆਂ ਗੱਲਾਂ ਹੁਣ ਤਾਂ ਸੁਣ ਲੀਆਂ। ਇਹ ਵੀ ਉਹੀ ਗੱਲ ਕਹਿੰਦੀ ਨਾ ਜਿਹੜੀ ਮੈਂ ਰੋਜ਼ ਕਹਿੰਦੀ ਹੈਗੀ ਵੀ ਭਾਈ ਖਾਇਆ ਪੀਆ ਕਰ ਤੂੰ, ਹੈ ਫੇਰ ਹੀ ਕੁਛ ਜਵਾਕ ਨੂੰ ਲੱਗੂਗਾ ਜੇ ਤੂੰ ਖਾਵੇਂਗੀ।
ਅਸੀਂ ਤਾਂ ਭੈਣ ਜੀ ਇਹਨੂੰ ਰੋਕ ਰੋਕ ਤਾਂ ਕੰਮਾਂ ਤੋਂ ਰੱਖਦੇ ਆਂ, ਖਾਣ ਪੀਣ ਵਾਸਤੇ ਅਸੀਂ ਤਾਂ ਸਰਾਣੇ ਖੜੀਆਂ ਰਹਿੰਦੀਆਂ ਦੋਨੇ ਨਣਦ ਭਰਜਾਈ, ਪਰ ਆਖੂ ਨਾ ਆ ਵੀ ਨਹੀਂ ਚੰਗਾ ਲੱਗਦਾ, ਆ ਵੀ ਨਹੀਂ ਚੰਗਾ ਲੱਗਦਾ।
ਹੂੰ
ਆਂਦੀ ਮੈਨੂੰ ਤਾਂ ਇਮਲੀ ਲਿਆ ਕੇ ਦਿਓ, ਮੈਨੂੰ ਤਾਂ ਉਹਦਾ ਜੂਸ ਜਿਹਾ ਬਣਾ ਕੇ ਦਿਓ, ਪਾਣੀ ਜਿਹਾ, ਤੇ ਫਿਰ ਉਹ ਲਿਆ ਕੇ ਉਹ ਕਰ, ਹੁਣ ਮੈਨੂੰ ਆੜੂ ਲਿਆ ਦਿਓ ਕੱਚੇ ਕੱਚੇ, ਹੁਣ ਮੈਨੂੰ ਆਹ ਚੀਜ਼ ਕੱਚੀ ਲਿਆ ਦਿਓ।
ਹੂੰ
ਮੈਂ ਤਾਂ ਸਾਰਾ ਦਿਨ ਐਂ ਤੁਰੀ ਫਿਰਦੀ ਆਂ।
ਸਾਰੇ ਤਾਂ ਪੱਕੇ ਆੜੂ ਖਾਂਦੇ ਨੇ, ਇਹ ਕੱਚੇ ਖਾਊਗੀ।
ਇਹਨੇ ਕੱਚੇ ਖਾਦੇ।
ਤੇ ਫਿਰ ਆਪ ਹੀ ਕਹਿੰਦੀਆਂ ਤੂੰ ਸਾਡੇ ਤੇ ਛੱਡ ਦੇ ਸਾਰਾ ਕੁਝ, ਕੁਛ ਕਰਨ ਤਾਂ ਦਿੰਦੀਆਂ ਨਹੀਂ ਹੈਗੀਆਂ।
ਲੈ ਫਿਰ ਕੀ ਹੁੰਦਾ ਗਾ, ਹੈਗੀਆਂ ਦੋ ਜਣੀਆਂ ਕਰਨ ਨੂੰ, ਸੁੱਖ ਨਾਲ ਤੇਰੀ ਨਣਦ ਵੀ ਹੈਗੀ ਹੈਗੀ ਹੈ। ਹੁਣ ਤੂੰ ਆਦਾ ਬੈਠ ਕੇ ਦੇਣ ਵਾਲੇ ਟਾਈਮ ਤੇ ਵਾਹ।
ਉਹੀ ਤਾਂ ਮੰਮੀ ਗੱਲ ਆ, ਨਣਦ ਬਿਨਾਂ ਤਾਂ ਮੇਰਾ ਜੀ ਨਹੀਂ ਲੱਗਦਾ ਗਾ।
ਕਿਉਂ, ਉਹ ਕਿੱਧਰ ਗਈ?
ਪੁੱਛ ਲੈ ਇਹਨਾਂ ਤੋਂ।
ਉਹ ਤਾਂ ਭੈਣ ਜੀ ਨਾ ਉਹ ਨੌਕਰੀ ਤੇ ਲੱਗ ਗਈ, ਉਹ ਮਾਸਟਰ ਨਹੀਂ ਲੱਗੀ ਹੈਗੀ ਹੁਣ।
ਅੱਛਾ
ਹੋਰ
ਅੱਛਾ।
ਹਾਂ।
ਸਵੇਰੇ ਵਗ ਜਾਂਦੀ ਆ, 4 ਵਜੇ ਆਉਂਦੀ ਹੈਗੀ। ਫਿਰ ਇਹ ਨਾ ਘਰੇ ਆ ਨੀ ਕਰਨਾ, ਆ ਨੀ ਕਰਨਾ, ਜੋ ਘਰੇ ਹੋਵੇ ਤਾਂ ਮੈਂ ਉਹਦੇ ਨਾਲ ਗੱਲਬਾਤ ਕਰ ਲਾਂ ਕੋਈ।
ਨਾ ਊਂ ਤਾਂ ਭੈਣ ਜੀ ਗੱਲ ਥੋੜੀ ਠੀਕ ਹੈ, ਚਲੋ ਲੱਗ ਗਈ ਕੰਮ ਤੇ, ਪਰ ਉਹੀ ਗੱਲ ਵੀ ਪ੍ਰਾਹੁਣੇ ਨੂੰ ਕਿਉਂ ਤਾਂ ਇਹ ਸਵਾ ਸਾਲ ਵੀ ਨਹੀਂ ਹੋਇਆਗਾ, ਤੁਸੀਂ ਪਹਿਲੀਆਂ ਚ ਹੀ ਬਾਹਰ ਜਾਣ ਦੇਤੀ ਉਹ।
ਨਹੀਂ ਭੈਣ ਜੀ,
ਭੈਣ ਜੀ ਫਿਰ ਆਏ ਐ, ਚਲੋ ਉਹ ਤਾਂ ਜਿਹੜਾ ਕੁਝ ਹੋ ਗਿਆ ਹੋ ਗਿਆ, ਫਿਰ ਬਾਕੀ ਸਿਰੇ ਸਾਡੀ ਕੁੜੀ ਕੱਲੇ ਨੰਦਾ ਥੱਲੇ ਆਈ ਸੀ, ਕਿਹੜਾ ਤੋਰ ਤਰਾਈ ਕਰੀ ਸੀਗੀ, ਤੇ ਜੇ ਘਰੇ ਬੈਠੀ ਸੀ ਤਾਂ ਸਾਰਾ ਦਿਨ ਉੱਥੇ ਹੀ ਤੁਰੀ ਫਿਰਦੀ ਸੀ, ਆਹ ਆਏ ਹੁੰਦਾ, ਆਹ ਕੰਮ ਆਏ ਹੁੰਦਾ, ਉਹਨਾਂ ਦੀਆਂ ਗੱਲਾਂ ਹੀ ਕਰੀ ਜਾਂਦੀ, ਉਹਨਾਂ ਦੀਆਂ ਹੀ ਕਰੀ ਜਾਂਦੀ। ਅਸੀਂ ਆਖਿਆ ਚੱਲ 2 ਘੰਟੇ ਕੋਈ ਗੱਲ ਭੁੱਲ ਜਾ ਕਰੂ।
ਨਾ ਉਹ ਚਲੋ ਉਹ ਤਾਂ ਗੱਲ ਤੁਹਾਡੀ ਠੀਕ ਹੈ, ਚਲੋ ਜੋ ਤੁਸੀਂ ਕੀਤਾ ਚੰਗੇ ਵਾਸਤੇ ਕੀਤਾ ਹੋਊਗਾ, ਪਰ ਸਾਨੂੰ ਤਾਂ ਨਹੀਂ ਐਂ ਸਹੀ ਲੱਗੀ ਗੱਲ ਜੀ ਇਹ ਵੀ ਹਜੇ ਉਹੀ ਗੱਲ ਵੀ ਉਹਦਾ ਰਾਹ ਪੈ ਜਾਂਦਾ ਹੈ ਤੇ ਤੁਸੀਂ ਪਹਿਲੀਆਂ ਚ ਉਹਨੂੰ ਨੌਕਰੀਆਂ ਤੇ ਤੋਰਤਾ, ਲੋਕ ਕੀ ਕਹਿਣਗੇ ਤੁਹਾਨੂੰ?
ਨਾਲੇ ਉਹਦਾ ਮਨ ਕੁਛ ਹੋਰ ਹੋ ਜਾਊਗਾ।
ਕੋਈ ਨੀ ਫਿਰ ਭੈਣ ਜੀ, ਲੋਕ ਤਾਂ ਬਾਹਲਾ ਕੁਛ ਕਹਿੰਦੇ ਹੁੰਦੇ ਆ। ਚਾਰ ਅੱਖਰ ਪੜ੍ਹੀ ਸੀ ਜਵਾਕੜੀ, ਹੁਣ ਘਰੇ ਵੀ ਅਸੀਂ ਕਿਵੇਂ ਬਾਹ ਲੈਂਦੇ, ਕੋਈ ਉਹਦਾ ਵੀ ਐ ਸੁਪਨਾ ਸੀ ਵੀ ਮੈਂ ਪੂਰਾ ਕਰਾਂ ਆਪਦਾ। ਅਸੀਂ ਤਾਂ ਆਖਿਆ ਚੱਲ ਭਾਈ ਕਰ ਲਾ ਆਪਦੀ ਨੌਕਰੀ ਕਰ ਲਾ।
ਨਾਲੇ ਜਦੋਂ ਦੀ ਹੁਣ ਉਦੋਂ ਦੀ ਵੀ ਘਰੇ ਬੈਠੀ ਆ, ਲੋਕ ਤਾਂ ਉਦੋਂ ਵੀ ਕਹਿੰਦੇ ਸੀਗੇ, ਲੋਕਾਂ ਨੇ ਤਾਂ ਉਦੋਂ ਵੀ ਗੱਲਾਂ ਕਰਨੋਂ ਨਹੀਂ ਹਟੇ ਹੈਗੇ ਵੀ ਇਹ ਤਾਂ ਆਏ ਨੇ, ਇਹ ਤਾਂ ਆਏ ਨੇਗੇ, ਬਹੁਤ ਕੁਛ ਬੋਲਦੇ ਸੀ। ਨਾ ਲੋਕਾਂ ਦਾ ਤਾਂ ਕੰਮ ਹੀ ਭੌਂਕਣਾ ਹੁੰਦਾ ਭੈਣ ਜੀ।
ਚਲੋ ਭੈਣ ਜੀ ਤੁਹਾਡੇ ਘਰ ਦੀ ਗੱਲ ਹੈ, ਆਪਾਂ ਤਾਂ ਕੀ ਲੈਣਾਗਾ, ਮੈਂ ਤਾਂ ਉਸ ਵੇਲੇ ਕੀ ਗੱਲ ਕੀਤੀ ਹੈਗੀ ਹੈਂ।
ਮੰਮੀ ਤੁਸੀਂ ਐਂ ਕਰੋ, ਤੁਸੀਂ ਚਾਹ ਬਣਾ ਲਓ।
ਮੈਂ ਜਾਨੀ ਆ, ਤੂੰ ਬੈਠ ਭਾਬੀ, ਮੈਂ ਚਾਹ
ਕੋਈ ਨੀ,
ਕੋਈ ਨਾ ਮੰਮੀ,
ਬਣਾਉਣੀ।
ਚੱਲ ਬਣਾ ਲਿਆ।
ਤੂੰ ਵੀ ਜਾ ਕਰ ਲਾ।
ਚੰਗਾ ਚੰਗਾ।
ਆ ਲੈ ਜਾ ਭੈਣ ਜੀ ਸਮਾਨ।
ਆ ਲੈ ਜਾਓ ਸਮਾਨ, ਰੱਖ ਦੋ ਤੁਸੀਂ।
ਮੰਮੀ, ਇਹ ਕੀ ਤੂੰ ਕਹੀ ਜਾਨੀ ਹੈਗੀ?
ਕਿਉਂ, ਕਹਿਣ ਨੂੰ ਮੈਂ ਕੀ ਗਲਤ ਕਹਿਤਾ?
ਲੈ, ਹੁਣ ਲੋਕ ਤਾਂ ਜਿਹੜਾ ਕੁਝ ਕਹਿਣਗੇ ਕਹਿਣਗੇ। ਨਾ ਮੰਮੀ, ਇਹ ਕੀ ਕਹੀ ਜਾਨੀ ਹੈ ਤੂੰ?
ਲੈ, ਮੈਂ ਕੀ ਗਲਤ ਕਿਹਾ? ਜਿਹੜੀ ਗੱਲ ਸਹੀ ਹੈ ਮੈਂ ਤਾਂ ਉਹੀ ਕਹੀ ਹੈ।
ਲੈ, ਸਹੀ ਨੂੰ ਕੀ, ਉਹ ਤਾਂ ਨਾ ਕਰੇ ਪਾਗਲ ਹੋਣ ਵਾਲੀ ਹੋ ਗਈ ਸੀ, ਹਰ ਵਕਤ ਰੋਂਦੀ ਰਹਿੰਦੀ ਸੀਗੀ।
ਕੀ ਮਾੜਾ ਕਹਿਤਾ ਮੈਂ?
ਨਾਲੇ ਲੋਕਾਂ ਦੀ ਆਪਾਂ ਨੂੰ ਕੀ ਪਰਵਾਹ ਗੀ, ਜੇ ਉਹਨੂੰ ਕੁਝ ਹੋ ਜਾਂਦਾ ਫੇਰ? ਨਾਲੇ ਅਗਲੇ ਕਹਿਣਗੇ ਆਉਣ ਸਾਰ ਲੱਗ ਗਈ ਇਹਦੀ ਮਾਂ।
ਲੈ, ਆਉਣ ਸਾਰ ਨੂੰ ਕਿੱਡੀ ਕੁ ਗੱਲ ਹੈਗੀ, ਮੈਂ ਤਾਂ ਵਿਹਾਰੀ ਗੱਲ ਕਹੀ ਹੈਗੀ। ਨਾ ਮੈਨੂੰ ਐਂ ਦੱਸ, ਉਹਦਾ ਬੰਦਾ ਮੁੱਕ ਗਿਆ ਹੈ ਵੀ ਉਹ ਵੀ ਘਰੇ ਬੈਠੀ ਹੈ, ਫਿਰ ਗਾਹਾਂ ਤੂੰ ਐਂ ਦੇਖ ਲੈ, ਤੇਰੀ ਆ ਭੂਆ, ਇਹਦਾ ਬੰਦਾ ਮੁੱਕ ਗਿਆ, ਇਹ ਘਰੇ ਬੈਠੀ ਹੈਗੀ, ਇਹ ਤਾਂ ਦੋ ਬਹਿ ਗਈਆਂ ਤੇਰੇ ਸਰਾਣੇ, ਕਿਵੇਂ ਰੋਟੀਆਂ ਖਵਾਏਂਗੀ ਇਹਨਾਂ ਨੂੰ ਤੂੰ?
ਓਹੋ ਮੰਮੀ, ਭੂਆ ਤਾਂ ਇੰਨਾ ਖਿਆਲ ਰੱਖਦੀ ਐ ਮੇਰਾ, ਕੰਡਾ ਵੱਜਿਆ ਨਹੀਂ ਝੱਲਦੀ ਗੀ। ਇਹਦਾ ਕੀ ਦੁੱਖ ਆਪਾਂ ਨੂੰ ਬੈਠੀ ਦਾ? ਨਾਲੇ ਮਨਿੰਦਰ ਕਿਹੜਾ ਉੱਥੇ ਰਹਿ ਕੇ ਆਈ ਹੈਗੀ, ਨੰਦ ਹੀ ਹੋਈ ਸੀ ਇਕੱਲੇ, ਉਹਨੂੰ ਆਪਾਂ ਇੰਨੇ ਦੁੱਖਾਂ 'ਚ ਕਾਹਦੇ ਵਾਸਤੇ ਪਾਉਣਾ?
ਗੱਲ ਸੁਣ ਮੇਰੀ, ਤੂੰ ਤਾਂ ਪਾਗਲ ਹੋਈ ਵੀ ਐ। ਅਗਰ ਨੰਦ ਹੀ ਹੋਏ ਸੀ ਕੱਲੇ, ਦਹਾਜੂ ਤਾਂ ਵੱਜਣ ਲੱਗ ਗਈ ਨਾ, ਹੈ ਵਿਆਹੀ ਤਾਂ ਵੱਜਣ ਲੱਗ ਗਈ ਹੈ, ਫਿਰ ਰੰਡੀ ਵੀ ਵੱਜਣ ਲੱਗ ਗਈ ਜਦੋਂ ਉਹਦਾ ਪ੍ਰਾਹੁਣਾ ਮੁੱਕ ਗਿਆ। ਚਾਹੇ ਨੰਦ ਦਿੱਤੇ ਸੀਗੇ, ਵਿਆਹ ਤਾਂ ਹੋਏ ਸੀ। ਚੱਲ ਇਹਨਾਂ ਨੇ ਮੁਕਲਾਵਾ ਨਹੀਂ ਹਜੇ ਤੋਰਿਆ ਸੀਗਾ ਹੈ, ਵੀ ਬਾਅਦ ਚ ਮੁਕਲਾਵਾ ਦੇਣਾ ਸੀ, ਵਿਆਹ ਤਾਂ ਹੋ ਹੀ ਗਿਆ ਸੀ, ਆਨੰਦ ਕਾਰਜ ਹੋ ਗਏ ਸੀ, ਕੇਰਾਂ ਜਾ ਕੇ ਮੁੜ ਕੇ ਤਾਂ ਆਈ ਐ।
ਮੰਮੀ, ਤੂੰ ਆ ਗੱਲਾਂ ਤਾਂ ਨਾ ਨਾ ਹੀ ਕਰ, ਮੇਰੀ ਸੱਸ ਕਹੂਗੀ ਆਉਣ ਸਾਰੀ ਸਾਡੇ ਦੁੱਖ ਹਰੇ ਕਰਤੇ ਨੇ।
ਲੈ, ਉਹ ਕਿ ਦੁੱਖ ਹਰੇ ਕਰਤੇ। ਨਾ ਮੈਂ ਕੀ ਦੁੱਖ ਹਰੇ ਕਰਤੇ? ਬਿਹਾਰੀ ਗੱਲ ਕਹੀ ਹੈਗੀ ਕੋਈ, ਮੈਂ ਤਾਂ ਵੱਧ ਵੀ ਨਹੀਂ ਕਹੀ, ਕੋਈ ਘੱਟ ਵੀ ਨਹੀਂ ਕਹੀ। ਜਿਹੜੀ ਗੱਲ ਸਹੀ ਆ। ਫਿਰ ਮੇਰੀ ਗੱਲ ਸੁਣ, ਹਜੇ ਸਾਲ ਨਹੀਂ ਹੋਇਆ ਪ੍ਰਾਹੁਣੇ ਨੂੰ ਮੁੱਕੇ ਨੂੰ, ਇਹਨਾਂ ਨੇ ਨੌਕਰੀ ਤੇ ਵੀ ਚਾੜਤੀ, ਅਕ ਵਗ ਜਾ ਨੌਕਰੀ ਤੇ।
ਉਹ ਤਾਂ ਤਾਂ ਕਰਕੇ ਮੰਮੀ, ਜਦੋਂ ਇੱਥੇ ਰੋਈ ਜਾਂਦੀ ਸੀਗੀ, ਕਦੇ ਮੇਰੇ ਕੋਲ ਬਹਿ ਕੇ ਰੋਣ ਲੱਗ ਗਈ, ਕਦੇ ਕਿਵੇਂ ਕਦੇ ਕਿਵੇਂ, ਉੱਥੇ ਚੱਲ ਜਵਾਕਾਂ ਨਾਲ ਜੀ ਲੱਗ ਜਾਂਦਾ ਤਾਂ ਕਰਕੇ।
ਚੱਲ ਭਾਈ, ਆਪਾਂ ਤਾਂ ਕੀ ਲੈਣਾ, ਮੈਂ ਤਾਂ ਉਹੀ ਗੱਲ ਕਹੀ ਸੀਗੀ, ਨਾ ਕੁਛ ਕਹੂੰਗੀ। ਮੈਂ ਤਾਂ ਤੇਰੇ ਭਲੇ ਦੀ ਗੱਲ ਕਹੀ ਸੀ ਵੀ ਤੂੰ ਹੁਣ ਆਹ ਹਾਲ ਤੇ ਹੈਗੀ ਹੈ, ਫਿਰ ਤੂੰ ਕੰਮ ਧੰਦਾ ਕਰਦੀ ਚੰਗੀ ਲੱਗੇਂਗੀ ਹੁਣ?
ਨਾ ਮਾਂ, ਮੈਨੂੰ ਤਾਂ ਕੰਮ ਕੋਈ ਵੀ ਨਹੀਂ ਲਾਉਂਦੇ ਹੈਗੇ ਗੇ। ਸਵੇਰੇ ਮਨਿੰਦਰ ਕਰ ਜਾਂਦੀ ਹੈ ਕੁਛ, ਕੁਛ ਮੇਰੀ ਮੰਮੀ ਕਰ ਲੈਂਦੀ ਆ, ਕੁਛ ਮੇਰੀ ਭੂਆ ਕਰਦੀ ਆ। ਭੂਆ ਤਾਂ ਮੈਨੂੰ ਮੰਜੇ ਤੋਂ ਪੈਰ ਨਹੀਂ ਲਾਉਣ ਦਿੰਦੀ ਹੈਗੀ ਗੀ, ਕਦੇ ਮੇਰੇ ਤੇਲ ਲਾਉਂਦੀ ਆ।
ਆਹੋ ਭਾਈ, ਤੇਰੀ ਮੰਮੀ ਹੋ ਗਈ, ਤੇਰੀ ਭੂਆ ਹੋ ਗਈ, ਆਹ ਮਾਂ ਜੀ ਨੇ ਤੈਨੂੰ ਜਨਮ ਦਿੱਤਾ, ਇਹ ਬਗਾਨੀ ਹੋ ਗਈ।
ਹਾਏ ਹਾਏ, ਨਾ ਮਾਂ, ਤੈਨੂੰ ਤਾਂ ਮੈਂ ਦਿਨ ਰਾਤ ਯਾਦ ਕਰਦੀ ਆ, ਤੂੰ ਕਹੇ ਜਿਹੀਆਂ ਗੱਲਾਂ ਲੈ ਕੇ ਬਹਿ ਗਈ। ਤੂੰ ਹੀ ਨੀ ਮੇਰੇ ਕੋਲ ਆਉਂਦੀ, ਤੂੰ ਹੀ ਮੋਹ ਤੋੜ ਹੋ ਗਈ ਵਿਆਹ ਕੇ ਮੈਨੂੰ।
ਆਹੋ, ਹੋ ਗਈ ਮੋਹ ਤੋੜ। ਤੇ ਚਾਹ ਦੀ ਘੁੱਟ ਪਿਆ ਦੇ ਜੇ ਪਿਉਣੀ ਹੈ ਤਾਂ ਹੁਣ।
ਹਾਂ, ਮੈਂ ਕਹਿੰਨੀ ਹੈਗੀ ਮੰਮੀ।
ਆ ਜਾ ਪੁੱਤ, ਗਾਹਾਂ ਹੀ ਆ ਕੇ ਪੀ ਲੈਣਗੇ ਚਾਹ ਤੇਰੀ ਮੰਮੀ ਅੱਗੇ, ਆ ਜਾ ਤੂੰ ਵੀ ਆ।
ਚੱਲ ਮੰਮੀ ਆ ਜਾ, ਕਮਰੇ 'ਚ ਬਹਿ ਜਾਂਦੇ ਹੈਗੇ।
ਚੱਲ।